ਸਾਡੇ ਆਪ ਦੇ ਬੱਚਿਆਂ ਨਾਲ ਇਹੋ ਜਿਹੇ ਜ਼ੁਲਮ ਹੋ ਰਹੇ ਨੇ, ਜੀ ਕਰਦਾ ਸਾਲਿਆਂ ਦੇ ਸੋਧੇ ਲਾ ਦੇ। ਬੱਚੇ ਤੁਹਾਡੇ ਵੀ ਨੇ, ਬੱਚੇ ਮੇਰੇ ਵੀ ਨੇ, ਬੱਚੇ ਪ੍ਰਵਾਸੀਆਂ ਦੇ ਵੀ ਨੇ। ਕੋਈ ਸਾਲਾ ਇਹੋ ਜਿਹਾ ਕਾਂਡ ਕਰਦਾ, ਉਹਦਾ ਗਿੱਟੇ ਵੱਢ ਦੋ, ਉਹਦਾ ਅੰਗ ਅੰਗ ਵੱਢ ਦੋ। ਸਾਡੇ ਪੰਜਾਬੀ ਰਾੜਾਂ ਨਹੀਂ ਰਾੜਾਂ ਨਹੀਂ ਥੁਣਦੇ ਬੱਚਿਆਂ ਦੇ। ਸਾਡੇ ਬੱਚਿਆਂ ਤੋਂ ਤੁਸੀਂ ਗੋਲੀਆਂ ਮਾਰ ਦੋ ਤੇ ਉਹਨੂੰ ਇਹ ਕਿੱਥੋਂ ਲੈ ਕੇ ਆਏ ਨੇ ਵੀਰੇ? ਕਿੰਨੇ ਕਿਲੋਮੀਟਰ, ਕਿੰਨੇ ਸੌ ਕਿਲੋਮੀਟਰ ਹੋ ਗਿਆ ਰਾਹ 'ਚ, ਇਹਨਾਂ ਨੂੰ ਕੋਈ ਝਾੜੀ ਨਹੀਂ ਮਿਲੀ। ਸਾਡੇ ਪੰਜਾਬੀ ਬੱਚਿਆਂ ਤਾਂ ਦੂਜੇ ਨੂੰ ਗੱਟੇ 'ਚ ਗੋਲੀ ਮਾਰਦੇ ਨੇ, ਜੇਲ੍ਹ 'ਚੋਂ ਲਿਆ ਕੇ ਮਾਰਦੇ ਨੇ, ਹੱਥ ਕੜੀਆਂ ਲੱਗੇ ਹੋਏ ਦੇ ਮਾਰਦੇ ਨੇ ਵੀ ਇਹ ਹੱਥ ਕੜੀ, ਇਹ ਪਿਸਤੌਲ ਚੱਕ ਕੇ ਰਿਕਵਰ ਕਰਾਉਣਗੇ, ਇਹ ਚੱਕਦਾ ਸੀ। ਤੇ ਤੁਸੀਂ ਸਾਲੇ ਤੋਂ ਰਾੜ ਰਿਕਵਰ ਕਰਾ ਲਓ, ਐਗਜ਼ਾਮਪਲ ਸੈੱਟ ਹੋਵੇ, ਗਾਹਾਂ ਨੂੰ ਕੋਈ ਇਹੋ ਜਿਹਾ ਕਰਨ ਲੱਗਿਆ ਸੌ ਵਾਰ ਸੋਚੇ। ਬਿਆਨ ਪਤਾ ਕੀ ਦੇ ਰਿਹਾ? ਤੁਹਾਡੇ ਪੰਜਾਬੀ ਵੀ ਤਾਂ ਬਾਹਰ ਜਾਂਦੇ ਨੇ। ਉਹ ਭਲਿਆ ਮਾਨਸਾ ਪੱਚੀ ਪੱਚੀ ਲੱਖ ਲਾ ਕੇ, ਤੀਹ ਤੀਹ ਲੱਖ ਲਾ ਕੇ ਜਾਂਦੇ ਨੇ, ਪੰਜਾਬੀ ਐਂ ਨਹੀਂ ਜਾਂਦੇ। ਜੇ ਜਾਂਦੇ ਨੇ ਪੰਜਾਬ ਦੀ ਪੰਜਾਬੀ ਜਿੱਥੇ ਜਾਂਦੇ ਨੇ ਉੱਥੇ ਇਕਨੋਮੀ ਅਪ ਲੈ ਕੇ ਜਾਂਦੇ ਨੇ।
ਜੇ ਇੱਕ ਪ੍ਰਵਾਸੀ ਨੇ ਇਦਾਂ ਦਾ ਮਾੜਾ ਕੰਮ ਕੀਤਾ ਤੇ ਦੂਜੇ ਪ੍ਰਵਾਸੀ ਵੀ ਉਹਦੀ ਨਿੰਦਾ ਕਰ ਰਿਹਾ, ਸਾਰੇ ਪ੍ਰਵਾਸੀਆਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਪਰਸੋਂ ਚੌਥੇ ਇੱਥੇ ਪਟਿਆਲਾ ਕਿ ਲੁਧਿਆਣਾ, ਜਿੱਥੇ ਗਾਲਾਂ ਕੱਢੀਆਂ ਕੋਠੇ ਤੇ ਚੜ੍ਹ ਕੇ। ਵੋਟਾਂ ਦਾ ਚੱਕਰ ਆ, ਵੋਟਾਂ ਦਾ, ਵੋਟਾਂ ਲੈਣ ਦੇ ਮਾਰੇ ਪਿੰਡਾਂ ਦੇ ਸਰਪੰਚ, ਸ਼ਹਿਰਾਂ ਦੇ ਲਵੇ ਵਸਦੇ ਪਿੰਡਾਂ ਦੇ ਸਰਪੰਚ।
ਜਿਹੜੇ ਨੇ ਯਾਰ ਆਪਦਾ ਸਾਲਾ ਨਹੀਂ ਬਖਸ਼ਿਆ, ਹੋਰ ਉਹ ਆਪਾਂ ਨੂੰ ਕਿੱਥੇ ਬਖਸ਼ਣਗੇ? ਅੱਜ ਤੋਂ ਦਸ ਦਸ ਸਾਲ ਪਹਿਲਾਂ ਪੰਜਾਬੀਆਂ ਦੇ ਪਰਿਵਾਰ ਖਤਮ ਕਰਤੇ ਇਹਨਾਂ ਨੇ, ਪ੍ਰਵਾਸੀਆਂ ਨੇ।
ਕਹਿ ਰਹੇ ਹੋ ਕਿ ਪ੍ਰਵਾਸੀਆਂ ਨੂੰ ਮਤੇ ਪਾ ਕੇ ਪਿੰਡਾਂ 'ਚੋਂ ਕੱਢ ਦੋ, ਤੇ ਕੱਲ ਨੂੰ ਇਹੀ ਪ੍ਰਵਾਸੀ ਕਹਿਣਗੇ ਵੀ ਜਿਹੜੇ ਯੂਪੀ ਬਿਹਾਰ 'ਚ ਜਾਂ ਹੋਰਨਾਂ ਸੂਬਿਆਂ 'ਚ ਪੰਜਾਬੀ ਵਸੇ ਉਹਨਾਂ ਨੂੰ ਵੀ ਕੱਢੋ ਫਿਰ ਇੱਥੋਂ।
ਟ੍ਰੇਨ ਦੇ ਵਿੱਚ ਵੀ ਫ੍ਰੀ ਚੜ੍ਹ ਕੇ ਆਉਂਦੇ ਨੇ ਯਾਰ ਪ੍ਰਵਾਸੀ ਬਾਈ। ਲੌਂਗੋਵਾਲ ਕਿਸੇ ਸਕੂਲ ਦੇ ਵਿੱਚ ਮਾਲੀ ਲੱਗਿਆ ਹੋਇਆ, ਉਹਨੇ ਆਪਦੀ ਧੀ ਜੱਟਾਂ ਦੇ ਵਿਆਹੀ ਆ, ਭਈਏ ਨੇ। ਇਹਨਾਂ ਨੇ ਭਈਏ ਕੰਮ ਦੇ ਉੱਤੇ ਰੱਖ ਰੱਖੇ ਨੇ ਵੀਰੇ ਗੁਰਦੁਆਰਿਆਂ ਦੇ ਵਿੱਚ, ਕਿਉਂ ਘੱਟ ਪੈਸੇ ਲੈਂਦੇ ਨੇ।
ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦੇ ਬੱਚੇ ਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਬਹੁਤ ਸਾਰਾ ਅਜਿਹਾ ਘਟਨਾਕ੍ਰਮ ਕੀਤਾ ਗਿਆ ਜਿਸ ਨੂੰ ਲੈ ਕੇ ਮਾਨਵਤਾ ਸ਼ਰਮਸ਼ਾਰ ਜਿੱਥੇ ਹੋਈ ਹੈ ਤਾਂ ਉੱਥੇ ਮਨ ਦੇ ਵਿੱਚ ਬਹੁਤ ਵੱਡੇ ਸਵਾਲ ਪੈਦਾ ਹੋਏ ਨੇ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ, ਤਮਾਮ ਸਾਰੀਆਂ ਤਕਰੀਰਾਂ ਕੀਤੀਆਂ ਜਾ ਰਹੀਆਂ ਨੇ, ਪਿੰਡੋਂ ਪਿੰਡੀ ਮੁਹਿੰਮਾਂ ਨਜ਼ਰ ਆ ਰਹੀਆਂ ਨੇ। ਤਮਾਮ ਸਾਰੇ ਸਵਾਲ ਨੇ, ਇਸੇ ਦੇ ਬਾਬਤ ਗੱਲਬਾਤ ਕਰਾਂਗੇ। ਪਰਮਿੰਦਰ ਸਿੰਘ ਝੋਟਾ ਸਾਡੇ ਨਾਲ ਨੇ, ਗੱਲਬਾਤ ਕਰਦੇ। ਝੋਟਾ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜਿਹੜਾ ਉਸ ਪ੍ਰਵਾਸੀ ਸ਼ਖਸ ਦੇ ਵੱਲੋਂ ਇੱਕ ਦਰਿੰਦਗੀ ਵਾਲਾ ਕੰਮ ਕੀਤਾ ਗਿਆ, ਤਾਂ ਇਸ ਚੀਜ਼ ਨੂੰ ਬਹੁਤ ਸਾਰੇ ਲੋਕ ਦੁਖਦਾਇਕ ਕਹਿ ਕੇ ਚਿੰਤਾ ਕਰ ਰਹੇ, ਫਿਕਰਮੰਦੀ ਜਤਾਈ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਦੇਖ ਤੇ ਸੁਣ ਰਹੇ ਭਰਾਵਾਂ ਨੂੰ। ਬਾਈ ਯਾਰ ਆਪਾਂ ਗੁਰਸਿੱਖ ਬੰਦੇ ਹਨਾ, ਤੁਸੀਂ ਵੀ ਪੂਰਨ ਗੁਰਸਿੱਖ ਹੋ, ਮੈਂ ਤੁਹਾਨੂੰ ਬਹੁਤ ਲੰਮੇ ਸਮੇਂ ਤੋਂ ਜਾਣਦਾ, ਤੁਹਾਡਾ ਕੈਮਰਾਮੈਨ ਵੀ ਗੁਰਸਿੱਖ ਹੈ। ਆਪਾਂ ਦੇਖੇ ਜਾਵੇ ਆਪਣੇ ਸਿੱਖ ਧਰਮ 'ਚ ਤਾਂ ਇਹ ਬਹੁਤ ਹੀ ਮਾੜੀ, ਆਪਾਂ ਤਾਂ ਆਪਣੇ ਸਿੱਖ ਧਰਮ ਤਾਂ ਹੈ ਕੋਝਾ ਬੰਦਾ ਹੋਈ ਨਹੀਂ ਅੱਜ ਇਹੋ ਜਿਹਾ ਕੰਮ ਕਰਨ ਵਾਲਾ ਨਾ।
ਪਰ ਯਾਰ ਆਪਣਾ ਦੇਖ ਕੇ ਲੂੰ ਕੰਡਾ ਖੜਾ ਮੱਚਦਾ, ਕਾਲਜਾ ਮੱਚਦਾ। ਸਾਡੇ ਆਪ ਦੇ ਬੱਚਿਆਂ ਨਾਲ ਇਹੋ ਜਿਹੇ ਜ਼ੁਲਮ ਹੋ ਰਹੇ ਨੇ, ਜੀ ਕਰਦਾ ਸਾਲਿਆਂ ਦੇ ਸੋਧੇ ਲਾ ਦਈਏ ਯਾਰ, ਸਾਫ਼ ਜੀ ਗੱਲ ਹੈ, ਐਟ ਦੇ ਟਾਈਮ ਹੀ ਨਿਬੇੜ ਦਈਏ। ਪਰ ਵੀਰੇ ਸਾਡਾ ਇੱਕ ਸਰਦਾਰ ਬੰਦਾ, ਗੁਰਸਿੱਖ ਬੰਦਾ ਬਾਹਰੋਂ ਆਉਂਦਾ, ਆਪਦੇ ਪਿੰਡ 'ਚ ਨਿੱਜੀ ਕਾਰਨ ਕਰਕੇ ਕੁਛ ਬੱਚੇ ਨੂੰ ਚੱਕ ਕੇ ਲੈ ਜਾਂਦਾ। ਉਹ ਬੱਚੇ ਨਾਲ ਕੋਈ ਅਪਰਾਧ ਨਹੀਂ ਕਰਦਾ, ਕੋਈ ਜ਼ੁਲਮ ਨਹੀਂ ਕਰਦਾ, ਉਹਨੂੰ ਆਪਦੇ ਬੱਚਿਆਂ ਵਾਂਗੂ ਰੱਖਦਾ। ਜਦੋਂ ਉਹਦਾ ਉਹ ਹੁੰਦਾ, ਉਹ ਵਾਪਸ ਉਵੇਂ ਜਮੀ ਵਾਪਸ ਲਟਾ ਦਿੰਦਾ। ਉਹਨੂੰ ਤਿੰਨ ਘੰਟੇ ਹਿਰਾਸਤ ਰੱਖ ਕੇ ਉਹਦੀ ਗੋਲੀ ਮਾਰ ਦਿੱਤੀ ਜਾਂਦੀ ਹੈ। ਜਸਪ੍ਰੀਤ ਦੇ ਆ ਕਰਨਲ ਬਾਠ ਵਾਲੇ ਮਾਮਲੇ ਜਿਹੜੇ ਦੋਸ਼ੀ ਸੀ ਨਾ, ਸਾਡੇ ਬੱਚਿਆਂ ਤੋਂ ਤੁਸੀਂ ਗੋਲੀਆਂ ਮਾਰ ਦੋ ਤੇ ਉਹਨੂੰ ਇਹ ਕਿੱਥੋਂ ਲੈ ਕੇ ਆਏ ਨੇ ਵੀਰੇ? ਕਿੰਨੇ ਕਿਲੋਮੀਟਰ, ਕਿੰਨੇ ਸੌ ਕਿਲੋਮੀਟਰ ਹੋ ਗਿਆ? ਸੱਤ ਅੱਠ ਸੌ ਕਿਲੋਮੀਟਰ ਤੋਂ ਲੈ ਕੇ ਆਏ ਨਾ। ਰਾਹ 'ਚ ਇਹਨਾਂ ਨੂੰ ਕੋਈ ਝਾੜੀ ਨਹੀਂ ਮਿਲੀ, ਰਾਹ 'ਚ ਇਹਨਾਂ ਨੂੰ ਕੋਈ ਰਾੜ ਨਹੀਂ ਮਿਲਿਆ, ਜਾਂ ਉਹਨੇ ਭੱਜਣ ਦੀ ਕੋਸ਼ਿਸ਼ ਨਹੀਂ ਕਰੀ, ਜਾਂ ਕਿ ਇਹਨਾਂ ਦੇ ਪਿਸਤੌਲਾਂ ਨੂੰ ਜੰਗ ਲੱਗ ਗਿਆ, ਜਾਂ ਫਿਰ ਭਾਈ ਇਹ ਦੇ ਪੰਜਾਬੀ ਭਰਾਵਾਂ ਦੇ ਖੂਨ ਦੇ ਹੀ ਭੁੱਖੇ ਨੇ, ਜਾਂ ਇਹਨਾਂ ਦੇ ਉੱਪਰ ਜੋ ਅਫਸਰ ਨੇ, ਆਲਾ ਅਧਿਕਾਰੀ ਨੇ, ਉਹ ਪੰਜਾਬ ਹਿਤੈਸ਼ੀ ਨਹੀਂ ਹੈਗੇ। ਇਹ ਤਾਂ ਸੋਚਣ ਵਾਲੀ ਗੱਲ ਹੈ ਨਾ। ਸਾਡੇ ਪੰਜਾਬੀ ਬੱਚਿਆਂ ਤਾਂ ਦੂਜੇ ਨੂੰ ਗੱਟੇ 'ਚ ਗੋਲੀ ਮਾਰਦੇ ਨੇ, ਜੇਲ੍ਹ 'ਚੋਂ ਲਿਆ ਕੇ ਮਾਰਦੇ ਨੇ, ਹੱਥ ਕੜੀਆਂ ਲੱਗੇ ਹੋਏ ਨੇ ਮਾਰਦੇ ਨੇ ਵੀ ਇਹ ਹੱਥ ਕੜੀ, ਇਹ ਪਿਸਤੌਲ ਚੱਕ ਕੇ ਰਿਕਵਰ ਕਰਾਉਣਗੇ, ਇਹ ਚੱਕਦਾ ਸੀ। ਤੇ ਤੁਸੀਂ ਸਾਲੇ ਤੋਂ ਰਾੜ ਰਿਕਵਰ ਕਰਾ ਲਓ, ਸਕੂਟਰੀ ਰਿਕਵਰ ਕਰਾਉਣ ਲਾ ਲਓ ਵੀ ਚੱਕ ਕੇ ਸਾਡੇ ਟਮਾਰੀ ਮਾਰੋ ਬਾਹਰ ਨਵੇੜੇ, ਐਗਜ਼ਾਮਪਲ ਸੈੱਟ ਹੋਵੇ, ਗਾਹਾਂ ਨੂੰ ਕੋਈ ਇਹੋ ਜਿਹਾ ਕਰਨ ਲੱਗਿਆ ਸੌ ਵਾਰ ਸੋਚੇ। ਬੱਚੇ ਤੁਹਾਡੇ ਵੀ ਨੇ, ਬੱਚੇ ਮੇਰੇ ਵੀ ਨੇ, ਬੱਚੇ ਪ੍ਰਵਾਸੀਆਂ ਦੇ ਵੀ ਨੇ। ਕੋਈ ਸਾਲਾ ਇਹੋ ਜਿਹਾ ਕਾਂਡ ਕਰਦਾ, ਉਹਦਾ ਗਿੱਟੇ ਵੱਢ ਦੋ, ਉਹਦਾ ਅੰਗ ਅੰਗ ਵੱਢ ਦੋ। ਲੈ ਮੈਂ ਤੇਰੇ ਚੈਨਲ ਤੇ ਮੇਰੇ ਮੂਹਰੇ ਕਰੋ, ਮੈਂ ਵੱਢੂੰਗਾ ਯਾਰ, ਮੈਨੂੰ ਦਿਓ, ਮੈਨੂੰ ਹੋਰ ਕਿਸੇ ਦਾ, ਮੈਂ ਵੱਢ ਦੂੰਗਾ, ਇੱਕ ਸਕਿੰਟ 'ਚ ਵੱਢ ਦੂੰਗਾ, ਮੇਰੇ ਮੂਹਰੇ ਕਰ ਦੋ। ਹਰੇਕ ਸਿੱਖ ਤੁਹਾਡਾ ਵੀ ਇਹੀ, ਤੁਸੀਂ ਵੀ ਇੱਕ ਵਾਰ ਜਜ਼ਬਾਤੀ ਤੌਰ ਤੇ ਗੁਰਸਿੱਖ ਬੰਦੇ, ਸਿੱਖ ਬੰਦੇ ਆ। ਫਿਰ ਸੀਐਮ ਸਾਹਿਬ, ਸੀਐਮ ਸਾਹਿਬ ਤਾਂ ਕੀ ਕਹਿਣਾ, ਮੁੱਖ ਮੰਤਰੀ ਸਾਡਾ ਬਿਆਨ ਪਤਾ ਕੀ ਦੇ ਰਿਹਾ? ਸਾਡੇ ਪੰਜਾਬੀ ਵੀ ਤਾਂ ਬਾਹਰ ਜਾਂਦੇ ਨੇ। ਉਹ ਭਲਿਆ ਮਾਨਸਾ ਪੱਚੀ ਪੱਚੀ ਲੱਖ ਲਾ ਕੇ, ਤੀਹ ਤੀਹ ਲੱਖ ਲਾ ਕੇ ਜਾਂਦੇ ਨੇ, ਪੰਜਾਬੀ ਐਂ ਨਹੀਂ ਜਾਂਦੇ। ਜੇ ਜਾਂਦੇ ਨੇ ਪੰਜਾਬ ਦੀ ਪੰਜਾਬੀ ਜਿੱਥੇ ਜਾਂਦੇ ਨੇ ਉੱਥੇ ਇਕਨੋਮੀ ਅੱਪ ਲੈ ਕੇ ਜਾਂਦੇ ਨੇ, ਗੁਰੂ ਘਰਾਂ ਸੇਵਾ ਕਰਦੇ ਨੇ। ਧਰਮ ਤੋਂ ਉੱਪਰ ਉੱਠ ਕੇ ਕਿਸੇ ਕਿਸੇ ਦੇ ਵੀ, ਚਾਹੇ ਹਿੰਦੂ ਹੋਣ ਚਾਹੇ ਮੁਸਲਿਮ ਹੋਣ, ਜੋ ਦੁੱਖ ਦੀ ਘੜੀ ਉਹਦੀ ਸੇਵਾ ਕਰਦੇ ਨੇ। ਸਾਡੇ ਪੰਜਾਬੀ ਰਾੜਾਂ ਨਹੀਂ ਰਾੜਾਂ ਨਹੀਂ ਥੁਣਦੇ ਬੱਚਿਆਂ ਦੇ। ਕਿਤੇ ਕਿਸੇ ਪੰਜਾਬੀ ਨੇ ਅੱਜ ਤੱਕ ਇਹੋ ਜਿਹਾ ਕੰਮ ਕਰਿਆ? ਕੋਈ ਇੱਕ ਦਿਖਾ ਦਿਓ ਵੀ ਹਾਂ ਪੰਜਾਬੀ ਨੇ ਕਰਿਆ ਕੋਈ। ਹਾਂ, ਕਈ ਵਾਰ ਅਣਕਥੀ ਅਣਕਹੀ ਗੱਲ ਹੋ ਜਾਂਦੀ ਹੈ, ਪਰ ਆਪਣਾ ਪੰਜਾਬੀ ਕੋਈ ਇਹੋ ਜਿਹਾ ਕੰਮ ਕਰਦਾ? ਤੇ ਯਾਰ ਸਾਡੇ ਦੇਸ਼ ਦਾ ਸੀਐਮ ਰਾਜਾ ਹੋ ਕੇ ਕਿਹਾ ਜਿਹਾ ਬਿਆਨ ਦੇ ਰਿਹਾ, ਉਹ ਕਹਿੰਦਾ ਕੱਲ ਵੀ ਮਾਰ ਦੋ ਇਹੋ ਜਿਹੇ ਕੁੱਤੇ ਬੰਦੇ ਨੂੰ। ਉਹਦੇ ਵੀ ਤਾਂ ਬੱਚੇ ਨੇ ਯਾਰ, ਪਰ ਦਿੱਲੀੋਂ ਉਹਦੀ ਵੀ ਧੁਆਰ ਦਿੱਲੀੋਂ ਹਿਲਦੀ ਆ ਖਾਲਸਾ ਜੀ, ਹਨਾ।
ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਕਿ ਪ੍ਰਵਾਸੀਆਂ ਨੂੰ ਕੱਢ ਦਿਓ, ਪ੍ਰਵਾਸੀ ਇੱਥੇ ਪਿੰਡਾਂ 'ਚ ਰਹਿਣੇ ਨਹੀਂ ਚਾਹੀਦੇ। ਤੇ ਦੂਜੇ ਪਾਸੇ ਵੀ ਇਦਾਂ ਦੀ ਇੱਕ ਧਿਰ, ਉਹ ਕਹਿੰਦੇ ਸਾਰਾ ਕੰਮ ਹੀ ਪ੍ਰਵਾਸੀਆਂ ਦੇ ਉੱਤੇ ਟਿਕਿਆ ਹੋਇਆ, ਜੇ ਪ੍ਰਵਾਸੀ ਚੱਲ ਗਏ ਤੇ ਇੱਥੇ ਕੰਮ ਕੌਣ ਕੌਣ ਸੰਭੂਗਾ?
ਧਰੇ ਖਾਲਸਾ ਜੀ ਐ ਹੁੰਦਾ ਤਾਂ ਆਹ ਜਿਹੜਾ ਕੀ ਕਿਹਾ ਤੁਸੀਂ ਮਤੇ, ਇਹ ਆਪਣੇ ਨਸ਼ੇ ਤੇ ਬਹੁਤ ਪਏ ਸੀ ਜਦੋਂ ਆਪਣੀ ਲਹਿਰ ਚੱਲੀ ਸੀ ਪਹਿਲਾਂ, ਪਿੰਡੋਂ ਪਿੰਡੀ ਨਸ਼ੇ ਤੇ ਮੁੱਦੇ ਪਾਉਂਦੇ ਨੇ। ਹੁਣ ਮਤੇ ਵੀ ਪੈਣ ਲੱਗ ਗਏ, ਚੰਗੀ ਗੱਲ ਆ ਮਤੇ ਪੈਣ ਲੱਗੇ, ਪਰ ਇਹਨਾਂ ਤੇ ਅਸਰ ਕਿੰਨਾ ਚਿਰ ਹੋਊਗਾ? ਆ ਚਾਰ ਦਿਨ ਪੰਜ ਦਿਨਾਂ ਨੂੰ ਦੇਖ ਲਈ, ਚਾਹੇ ਜਾਇਜ਼ ਕਰੋ ਨਾ ਜੋ ਕਰਨੀ ਹੈ, ਸਾਰਾ ਕੁਝ ਸਹੀ ਕਰਕੇ ਉਹਨਾਂ ਨੂੰ ਤੋਰੋ। ਪਰ
ਇਹ ਵੀ ਸਵਾਲ ਕਰੀ ਜਾਂਦੇ, ਕਹਿੰਦੇ ਕਿ ਜੇ ਇੱਕ ਪ੍ਰਵਾਸੀ ਨੇ ਇਦਾਂ ਦਾ ਮਾੜਾ ਕੰਮ ਕੀਤਾ ਤੇ ਦੂਜੇ ਪ੍ਰਵਾਸੀ ਵੀ ਉਹਦੀ ਨਿੰਦਾ ਕਰ ਰਿਹਾ, ਸਾਰੇ ਪ੍ਰਵਾਸੀਆਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਤਾਂ ਫਿਰ ਪ੍ਰਵਾਸੀ ਹੀ ਮਾਰਦੇ ਉਹਨੂੰ, ਪ੍ਰਵਾਸੀ ਹੀ ਪ੍ਰਵਾਸੀ ਸਿਕਿਉਰਿਟੀ ਚੱਕਣਾ, ਪ੍ਰਵਾਸੀ ਕੋਈ ਪ੍ਰਵਾਸੀ ਕੇ ਸਿਕਿਉਰਿਟੀ ਚੱਕਣਾ। ਪਰਸੋਂ ਚੌਥੇ ਇੱਥੇ ਪਟਿਆਲਾ ਕਿ ਲੁਧਿਆਣਾ, ਜਿੱਥੇ ਗਾਲਾਂ ਕੱਢੀਆਂ ਕੋਠੇ ਤੇ ਚੜ੍ਹ ਕੇ ਸਾਡੀਆਂ ਮਾਵਾਂ ਭੈਣਾਂ, ਕਿੱਥੇ ਕਿਹੜਾ ਪਿੰਡ ਆ ਉਹ?
ਬਲਾਚੌਰ।
ਬਲਾਚੌਰ। ਇੱਕ ਨੇ ਕੱਲ ਉਰੇ ਪੰਜਾਬ ਦੀ ਧਰਤੀ 'ਚ ਬੰਦੀ ਦੱਬ ਗਿਆ ਆਪਦੇ ਨਾਲ ਦਾ ਪਤੰਦਰਾ, ਉੱਤੇ ਬਹਿ ਕੇ ਚੌਲ ਖਾਈ ਗਏ ਮਹੀਨਾ। ਉਹ ਬਾਅਦ 'ਚ ਉਹਦਾ ਸਕਾ ਸਾਲਾ ਹੈ, ਜਾ ਕੇ ਪਤਾ ਕਰਿਆ ਮੁੰਡਾ ਮੁੰਡਾ ਕਿਸ ਦਾ ਪੰਜਾਬ 'ਚ ਦੱਬਿਆ ਮਾਰ ਕੇ
ਪੰਜ ਹਜ਼ਾਰ ਰੁਪਈਏ ਵਿੱਚ।
ਪੰਜ ਹਜ਼ਾਰ ਚਾਰ ਹਜ਼ਾਰ ਵਿੱਚ ਹੀ।
ਹਾਂਜੀ।
ਆਪਣਾ ਪੰਜਾਬੀ ਬੰਦਾ ਨਹੀਂ ਇਹੋ ਜਿਹਾ ਕੁਛ ਕਰਦਾ, ਛੇਤੀ ਛੇਤੀ ਜਾਣ ਕੇ ਨਸ਼ਾ ਦੇ ਕੇ ਜ਼ਰੂਰ ਉਹ ਕਰਿਆ ਜਾ ਰਿਹਾ। ਪੰਜਾਬੀ ਲਾ ਲਓ, ਕੋਈ ਵੀ ਲਾ ਲਓ ਵੀਰੇ। ਵੈਸੇ ਮੈਂ ਤਾਂ ਇੱਕ ਗੱਲ ਕਰਦਾ, ਜਿੰਨੀਆਂ ਘੱਟ ਗਿਣਤੀਆਂ ਨੇ ਉਹਨਾਂ ਨੂੰ ਦੱਬਿਆ ਜਾ ਰਿਹਾ, ਗੁਲਾਮ ਹੀ ਮਨ ਘੱਟ, ਚਾਹੇ ਹਿੰਦੂ ਆਪਾਂ ਘੱਟ ਆਹ ਆਦੀਵਾਸੀ ਹਿੰਦੂ ਲਾ ਲਾ, ਜਿਹੜੇ ਆਦੀਵਾਸੀ ਨੇ ਘੱਟ ਗਿਣਤੀਆਂ ਆਦੀਵਾਸੀ ਦੀਆਂ ਨੇ, ਉਹਨਾਂ ਨੂੰ ਵੀ ਖਤਮ ਕਰਨ, ਜੰਗਲਾਂ 'ਚ ਬਾਹਰ ਉਹਨਾਂ ਨੂੰ ਵੀ ਖਤਮ ਕਰਾਇਆ ਜਾ, ਉਹਨਾਂ ਦੀ ਜ਼ਮੀਨ ਖੋਹਣ ਦੇ ਮਾਰੇ, ਜੰਗਲ ਖੋਹਣ ਦੇ ਮਾਰੇ, ਚਾਹੇ ਮੁਸਲਿਮ ਨੇ ਚਾਹੇ ਸਿੱਖ ਨੇ। ਮੇਰੀ ਗੱਲ ਦਾ ਗੁੱਸਾ ਲੱਗੇ, ਗਿਲਾ ਲੱਗੇ ਕਿਸੇ ਨੂੰ, ਕੋਈ ਕੁਛ ਮਰਜ਼ੀ ਕਰ ਲਏ ਯਾਰ, ਸਾਡੇ ਤੇ ਜ਼ੁਲਮ ਹੁੰਦੇ, ਸਾਡੇ ਲਈ ਉਹ ਕਾਨੂੰਨ ਨਹੀਂ ਹੈ ਜੋ ਕਾਨੂੰਨ ਇਹਨਾਂ ਨੇ ਬਣਾਏ ਨੇ, ਸਾਡੇ ਤੋਂ ਲਾਗੂ ਹੀ ਨਹੀਂ ਹੁੰਦੇ। ਆਹ ਸਾਹਮਣੇ ਐਗਜ਼ਾਮਪਲ ਹੈ ਸੰਦੀਪ ਸਿੰਘ ਸਣੀ ਦੀ, ਜੇਲ੍ਹ 'ਚ ਹੈ। ਜੇਲ੍ਹ ਦਾ ਕਾਨੂੰਨ ਕੀ ਹੈ? ਮੁਲਾਕਾਤ ਤੋਂ ਵਕੀਲ ਦੀ ਮੁਲਾਕਾਤ ਨਹੀਂ ਹੋਣ ਦੇ ਰਿਹਾ। ਲੈ ਬੜੀ ਵਕੀਲ ਨੂੰ ਕੋਈ ਰੋਕ ਨਹੀਂ ਸਕਦਾ, ਤਾਂ ਫਿਰ ਕਾਨੂੰਨ ਕਿੱਥੇ ਹੈ? ਪੇਸ਼ ਨਹੀਂ ਕਰ ਰਹੇ। ਭਾਈ ਨਾਲ ਖੂਨ ਤੋਂ ਮੁਲਾਕਾਤ ਕਰਨ ਨਹੀਂ ਰੋਕ ਸਕਦੇ, ਉਹਦੇ ਨਾਲ ਐਡਾ ਕੁਛ ਹੋ ਗਿਆ ਜਗਨੇ ਅਪਰਾਧ ਕਦੋਂ ਕਰਨਗੇ? ਜਦੋਂ ਉਹਦੀਆਂ ਸੱਟਾਂ ਹੀਲਿੰਗ ਹੋ ਗਈਆਂ ਉਦੋਂ ਕਹਿ ਦੇਣਗੇ ਮਿਲ ਲਓ। ਫਿਰ ਕੀ ਬਣਨਾ? ਫਿਰ ਆਰਟੀ ਰਿਪੋਰਟ 'ਚ ਨਹੀਂ ਕੁਛ ਆਉਣਾ ਜੀ।
ਪਿੰਡਾਂ 'ਚ ਮਤੇ ਪਾ ਕੇ ਤੇ ਜ਼ਿਕਰ ਕੀਤਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਕੱਢ ਦਿਓ, ਪ੍ਰਵਾਸੀ ਪੰਜਾਬ 'ਚ ਨਹੀਂ ਰਹਿਣੇ ਚਾਹੀਦੇ। ਲੱਗਦਾ ਨਹੀਂ ਕਿ ਸਾਡੇ ਲੀਡਰਾਂ ਦੀ ਨਲਾਇਕੀ ਕਰਕੇ ਸਾਰਾ ਕੁਝ ਹੋਇਆ? ਜੇ ਪੰਜਾਬ ਵਾਲੇ ਬਾਹਰ ਨੂੰ ਤੋਰੇ ਜਾਂ ਆਪਦੇ ਧੀ ਪੁੱਤ ਪੰਜਾਬੀਆਂ ਨੇ ਬਾਹਰ ਨੂੰ ਤੋਰੇ ਤਾਂ ਹੀ ਪੰਜਾਬੀ ਵਸੇ ਇੱਥੇ ਆ ਕੇ।
ਖਾਲਸਾ ਜੀ, ਵੋਟਾਂ ਦਾ ਚੱਕਰ ਆ, ਵੋਟਾਂ ਦਾ, ਵੋਟਾਂ ਲੈਣ ਦੇ ਮਾਰੇ ਪਿੰਡਾਂ ਦੇ ਸਰਪੰਚ, ਸ਼ਹਿਰਾਂ ਦੇ ਲਵੇ ਵਸਦੇ ਪਿੰਡਾਂ ਦੇ ਸਰਪੰਚ ਵੋਟਾਂ ਬਣਾਉਣ ਦੇ ਮਾਰੇ ਇਹ ਕੰਮ ਕਰ ਰਹੇ ਨੇ। ਚਲੋ ਹੁਣ ਸਾਡੇ ਵੀ ਸ਼ਹਿਰ ਹੈ, ਸਾਡੇ ਵੀ ਉੱਥੇ ਰਹਿੰਦੀ ਨੇ ਭਾਈ, ਕੀ ਕਰ ਸਕਦੇ ਆ? ਗੱਲ ਕਰ ਆਏ ਜਿਹੜੇ ਹੁਣ ਪੁਰਾਣੇ ਰਹੀ ਜਾਂਦੇ ਨੇ, ਇਹਨਾਂ ਦੇ ਤਿੰਨ ਤਿੰਨ ਪੀੜ੍ਹੀਆਂ ਉਰੀ ਹੋ ਗਈਆਂ, ਜਿਹੜੇ ਤਿੰਨ ਤਿੰਨ ਪੀੜ੍ਹੀਆਂ ਤੋਂ ਉਰੇ ਨੇ ਵੀ ਉਹਨਾਂ ਦੇ ਪੰਜਾਬੀ ਪੁੱਤ ਉਰੀ ਪੜ੍ਹੇ ਨੇ, ਪੰਜਾਬੀ ਬੱਚੇ ਬੋਲਦੇ ਨੇ, ਸਕੂਲ ਪੰਜਾਬੀ ਨੇ, ਪਿੱਛੇ ਗਏ ਨਹੀਂ, ਉਹ ਤਾਂ ਹੁਣ ਨਹੀਂ ਜਾ ਸਕਦੇ, ਨਾ ਜਾਣ ਉਰੋਂ, ਨਾ ਉਹਨਾਂ ਨੂੰ ਕੱਢ ਸਕਦੇ ਆ। ਪਰ ਬਟ ਜਿਹੜੇ ਨਵੇਂ ਬਿਨਾਂ ਉਹ ਤੋਂ ਆਉਂਦੇ ਨੇ ਆਧਾਰ ਕਾਰਡਾਂ ਤੋਂ, ਉਹਨਾਂ ਦਾ ਸਾਰਾ ਕੁਝ ਪ੍ਰੂਫ ਲਿਆ ਜਾਵੇ, ਫਿਰ ਦੇ ਜਾਣਕਾਰੀ ਸ੍ਰੀ ਹੁਣ ਖਾਲਸੇ ਨੂੰ।
ਜੇ ਹਰਿਆਣੇ ਦੇ ਵਿੱਚ ਜਾਂ ਹੋਰ ਹਿਮਾਚਲ ਦੇ ਵਿੱਚ ਕਾਨੂੰਨ ਬਣਿਆ ਹੋਇਆ ਏ ਕਿ ਕੋਈ ਉੱਥੇ ਜਾ ਕੇ ਜ਼ਮੀਨ ਨਹੀਂ ਲੈ ਸਕਦਾ, ਘਰ ਨਹੀਂ ਖਰੀਦ ਸਕਦਾ ਮਰਲਾ ਵੀ, ਤੇ ਫਿਰ ਪੰਜਾਬ ਦੇ ਵਿੱਚ ਇਦਾਂ ਦਾ ਕਾਨੂੰਨ ਅਜੇ ਤੱਕ ਕਿਉਂ ਨਹੀਂ ਘੜਿਆ ਗਿਆ?
ਪੰਜਾਬ ਮਤਰੇ ਆ ਵੀਰੇ, ਪੰਜਾਬ ਇਹਨਾਂ ਦੀ, ਇਹ ਪੰਜਾਬ ਨੂੰ ਮਟਿਆਉਣਾ ਚਾਹੁੰਦੇ ਨੇ। ਜਿਵੇਂ ਚੌਕ ਨਾਲ ਨਸ਼ਾ ਦਿੱਤਾ ਜਾ ਰਿਹਾ ਸਾਡੀ ਜਵਾਨੀ ਨੂੰ, ਸਾਡੀ ਜਵਾਨੀ ਨੂੰ ਏ ਕੇ ਸੰਤਾਲੀਆਂ ਨਾਲ ਮਾਰਿਆ ਜਾ ਰਿਹਾ, ਜੈਨੋਸਾਈਡ ਕਰਿਆ ਜਾ ਰਿਹਾ, ਸਾਡੀਆਂ ਬੱਚੀਆਂ ਨੂੰ ਨਗਨ ਚੀਜ਼ਾਂ ਦਿਖਾ ਕੇ ਉਹ ਪਰੋਸਿਆ ਜਾ ਰਿਹਾ, ਸਾਰੇ ਪਾਸਿਓਂ ਆਪਾਂ ਨੂੰ ਖੋਰਾ ਨੂਨ ਦਿੱਤਾ ਜਾ ਰਿਹਾ। ਜ਼ਹਿਰੀਲੇ ਖਾਣੇ, ਜ਼ਹਿਰੀਲੇ ਭੋਜਨ, ਹਰ ਸਿਹਤ ਦੋਨੇ ਸਿਹਤ ਸਿੱਖਿਆ ਲੁੱਟ ਕਰੀ ਜਾ ਰਹੀ ਹੈ। ਕਿੱਧਰ ਨੂੰ ਜਾਈਏ ਯਾਰ, ਕੋਈ ਬੋਲਣ ਵਾਲਾ ਨਹੀਂ। ਜੇ ਕੋਈ ਬੋਲਣ ਲੱਗਦਾ ਉਹਨੂੰ ਸਰਕਾਰ ਦੱਬ ਲੈਂਦੀ ਹੈ, ਸਰਕਾਰ ਦੱਬ ਕੇ ਖਤਮ ਕਰਦੀ ਹੈ, ਡਰਾ ਲੈਂਦੇ ਨੇ, ਪਰਚਿਆਂ ਦਾ ਡਰ ਦੇ ਦਿੰਦੇ ਨੇ, ਸਾਡੇ ਪੰਜਾਬੀ ਦੱਬ ਜਾਂਦੇ ਨੇ। ਬਸ ਦਬਣ ਦਬੂ ਦਬੂ ਪ੍ਰਵਿਰਤੀ ਦੇ ਹੋ ਗਏ ਆਪਾਂ ਯਾਰ। ਆਪਾਂ ਮੈਂ ਖੁਦ ਨੂੰ ਕਹੂੰਗਾ ਆਪਾਂ ਦਬੂ ਪ੍ਰਵਿਰਤੀ ਦੇ ਹੋ ਗਏ। ਆਪਾਂ ਗੁਰੂ ਗੋਬਿੰਦ ਸਿੰਘ ਦੀ ਬਾ ਬਰਛੀ ਹੋਈ ਤਲਵਾਰ ਧਰ ਕੇ ਕੜਛੀ ਚੱਕ ਲਈ। ਆਪਾਂ ਕੜਛੀ ਨਾਲ ਵਰਤਾਉਣ ਨੂੰ ਹੀ, ਲੋਕਾਂ ਤੋਂ ਮੰਗ ਕੇ ਵਰਤਾਉਣ ਨੂੰ ਹੀ ਬਹਾਦਰੀ ਸਮਝੀ ਬੈਠੇ ਆ।
ਕੱਲੇ ਲਾਂਗਰੀ ਬਣਾ ਕੇ ਰੱਖਦਾ ਫਿਰ।
ਹਾਂ, ਲਾਂਗਰੀ ਆ ਦੇਖ ਕੇ ਆਪਾਂ ਹੁਣ ਕੀ ਬੋਲਣਾ, ਛੱਡ ਪਰਾਂ ਫਿਰ, ਇਹਨਾਂ ਨੂੰ ਲੰਗਰ ਮਿਲਦਾ ਗੁੱਸਾ ਕਰ ਲੈਣਾ।
ਧਰਨੇ ਤੇ ਲੰਗਰਾਂ ਵਾਲੇ ਰਹਿ ਗਏ ਜੀ।
ਹਾਂ ਹਾਂ।
ਬਈ ਤੁਸੀਂ ਸਹਿਮਤ ਹੋ ਇਸ ਚੀਜ਼ ਦੇ ਨਾਲ ਕਿ ਇੱਕ ਪ੍ਰਵਾਸੀ ਦੇ ਦਰਿੰਦੇ ਕੰਮ ਕਰਕੇ, ਦਰਿੰਦਗੀ ਵਾਲੇ ਕੰਮ ਕਰਕੇ ਸਮੁੱਚੇ ਪ੍ਰਵਾਸੀਆਂ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਕੱਢਿਆ ਜਾਵੇ?
ਬਾਈ ਇਹਨਾਂ ਨੂੰ ਕੱਢਣਾ ਹੀ ਚਾਹੀਦਾ। ਤੁਸੀਂ ਇਹ ਮੰਨ ਲਓ ਜਿਹੜੇ ਨੇ ਯਾਰ ਆਪਦਾ ਸਾਲਾ ਨਹੀਂ ਬਖਸ਼ਿਆ, ਹੋਰ ਉਹ ਆਪਾਂ ਨੂੰ ਕਿੱਥੇ ਬਖਸ਼ਣਗੇ। ਇੱਕ ਹੋਰ ਘਟਨਾ ਹੋਈ ਆ, ਕਹਿੰਦੇ ਵੀ ਇੱਕ ਬੱਚੇ ਛੁੱਟੀ ਨਹੀਂ ਦਿੱਤੀ ਜਾਣ ਨੂੰ ਭਈਏ ਨੂੰ, ਜਦੋਂ ਉਹਨੇ ਸ਼ਾਮ ਨੂੰ ਉਹਨੂੰ ਉਹਦੇ ਬੱਚੇ ਦੀ ਮੀਟ ਖਵਾਤਾ ਯਾਰ ਬਣਾ ਕੇ ਯਾਰ। ਤੁਸੀਂ ਦੇਖਿਆ ਹੈਗਾ ਕਿੰਨੀ ਚੱਲ ਰਹੀ ਆ ਉਹ ਗੱਲ, ਬਹੁਤ ਜ਼ਿਆਦਾ ਚੱਲ ਰਹੀ ਆ ਆਪਣੇ ਪੰਜਾਬ ਦੇ ਵਿੱਚ ਬਾਈ। ਇਹ ਅੱਜ ਦਾ ਨਹੀਂ, ਇਹ ਬਹੁਤ ਪੁਰਾਣਾ ਸਿਸਟਮ ਚੱਲ ਰਿਹਾ ਵੀ ਇਹਨਾਂ ਦੇ। ਤੁਸੀਂ ਅੱਜ ਇਹ ਆਪਣੇ ਹੁਣ ਪਤਾ ਲੱਗਿਆ, ਪਹਿਲਾਂ ਬਾਈ ਆਪਾਂ ਨੂੰ ਪਤਾ ਨਹੀਂ ਸੀ। ਤੁਸੀਂ ਪੰਜ ਗਰਾਈਆਂ ਪਿੰਡ ਦੇਖ ਲਓ, ਲੁਧਿਆਣੇ ਜ਼ਿਲ੍ਹੇ ਦੇ ਪਿੰਡ ਦੇਖ ਲਓ, ਅੱਜ ਤੋਂ ਦਸ ਦਸ ਸਾਲ ਪਹਿਲਾਂ ਪੰਜਾਬੀਆਂ ਦੇ ਪਰਿਵਾਰ ਖਤਮ ਕਰਤੇ ਇਹਨਾਂ ਨੇ, ਪ੍ਰਵਾਸੀਆਂ ਨੇ।
ਤੇ ਨਲਾਇਕੀ ਵੀ ਤੇ ਆਪਦੀ ਰਹੀ ਨਾ, ਆਪਦੀਆਂ ਆਪ ਵਿਦੇਸ਼ਾਂ ਨੂੰ ਚਲੇ ਗਏ, ਕੋਠੀਆਂ ਦੀਆਂ ਵੱਡੇ ਵੱਡੇ ਬੰਗਲਿਆਂ ਬੰਗਲਿਆਂ ਦੀਆਂ ਚਾਬੀਆਂ ਦੇ ਕੇ ਤੇ ਜ਼ਿੰਮੇਵਾਰੀ ਸਾਰੀ ਪ੍ਰਵਾਸੀਆਂ ਨੂੰ ਸੌਂਪਤੀ ਫਿਰ।
ਹਾਂ, ਆਪਦੀ ਨਲਾਇਕੀ ਆ ਬਾਈ। ਤੁਹਾਡੇ ਵਾਲੀ ਗੱਲ ਜਮਾਂ ਸਹੀ ਆ ਬਾਈ। ਅਸੀਂ ਨਾ ਹੁਸ਼ਿਆਰਪੁਰ ਕਣੀ ਜਾਂਦੇ ਹੁੰਦੇ ਸੀਗੇ ਅੰਬ ਤੋੜਨ, ਉੱਥੇ ਸਾਨੂੰ ਇੱਕ ਭਈਆ ਪਰਿਵਾਰ ਮਿਲਿਆ। ਉਹਨੇ ਸਾਨੂੰ ਦੱਸਿਆ, ਕਹਿੰਦਾ ਵੀ ਅਸੀਂ ਪੁੱਛਿਆ ਵੀ ਜ਼ਮੀਨ ਕਿੱਥੇ ਤੱਕ ਆ, ਕਹਿੰਦਾ ਜਿੱਥੇ ਤੱਕ ਸਰਦਾਰ ਜੀ ਤੁਹਾਡੀ ਨਜ਼ਰ ਜਾਂਦੀ ਆ ਉੱਥੇ ਤੱਕ ਆ। ਮੈਂ ਕਿਹਦੀ ਕਿਹਦੀ ਆ?
ਹੂੰ
ਕਹਿੰਦਾ ਹੁਣ ਤਾਂ ਮੇਰੇ ਬੱਚਿਆਂ ਦੀ ਓ ਆ। ਮੈਂ ਕਿਉਂ? ਕਹਿੰਦਾ ਕਿਉਂ ਬਾਈ, ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਪਤਾ ਹੀ ਨਹੀਂ ਸਾਡੀ ਵੱਟ ਕਿੱਥੇ ਕਿੱਥੇ ਤੱਕ ਆ।
ਹੂੰ
ਸਾਡੀ ਵੱਟ ਦੀ ਨਹੀਂ ਪਤਾ, ਜਦੋਂ ਸਾਨੂੰ ਆਪਦੀ ਮਲਕੀਅਤ ਦੀ ਨਹੀਂ ਪਤਾ ਹੋਊਗਾ ਤਾਂ ਅਸੀਂ ਉਹਦੇ ਉੱਤੇ ਬਾਈ ਕਿਵੇਂ ਆ ਕੇ ਕਹਾਂਗੇ ਵੀ ਇਹ ਸਾਡੀ ਜ਼ਮੀਨ ਆ, ਜਦੋਂ ਮੈਨੂੰ ਪਤਾ ਹੀ ਨਹੀਂ ਹੈਗਾ।
ਹੂੰ
ਹੁਣ ਅਸੀਂ ਆਪਦੇ ਬੱਚਿਆਂ ਨੂੰ ਇਹ ਦੱਸੀਏ ਵੀ ਸਾਡੀ ਆਹ ਬਾਈ ਜਾਇਦਾਦ ਆ, ਸਾਡੇ ਦਾਦੇ ਪੜਦਾਦਿਆਂ ਨੇ ਸਾਨੂੰ ਬਣਾ ਕੇ ਦਿੱਤੀਆਂ ਹੋਈਆਂ ਨੇ, ਖੂਨ ਪਸੀਨੇ ਨਾਲ ਬਣਾ ਕੇ ਦਿੱਤੀਆਂ ਨੇ, ਨਾ ਕਿ ਸੀ ਐਮ ਸਾਹਿਬ ਕਹਿ ਦਿੰਦੇ ਨੇਗੇ। ਕਹਿੰਦੇ ਇਹਨਾਂ ਨੂੰ ਵੀ ਬਾਈ ਇੱਕ ਪੰਜਾਬ ਦਾ ਜੋ ਪੁੱਤ ਬਾਹਰੇ ਜਾਂਦਾ, ਧੀ ਬਾਹਰੇ ਜਾਂਦੀ ਆ, ਘਰ ਖਾਲੀ ਹੋ ਜਾਂਦਾ ਅਗਲੇ ਦਾ ਜਦੋਂ ਜਾਂਦਾ, ਘੱਟੋ ਘੱਟ ਚਾਲੀ ਲੱਖ ਰੁਪਈਆ ਲੱਗਦਾ ਗਾ। ਉੱਧਰ ਜਾ ਕੇ ਸਾਰੇ ਟੈਕਸ ਪੇ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਇਹਨਾਂ ਨੇ ਤੁਸੀਂ ਇਹ ਮੰਨ ਲਓ ਟ੍ਰੇਨ ਦੇ ਵਿੱਚ ਵੀ ਫ੍ਰੀ ਚੜ੍ਹ ਕੇ ਆਉਂਦੇ ਨੇ ਯਾਰ ਪ੍ਰਵਾਸੀ ਬਾਈ। ਤੁਸੀਂ ਹਜੂਰ ਸਾਹਿਬ ਦੀ ਪਿੱਛੇ ਜੇ ਘਟਨਾ ਦੇਖੀ ਤੀ ਇੱਕ, ਆਪਣੇ ਸਿੱਖਾਂ ਨੂੰ ਰਾਹ ਦੇ ਵਿੱਚ ਪੈ ਗਏ ਸੀ ਇਹ ਟ੍ਰੇਨ ਦੇ ਵਿੱਚ, ਉਦੋਂ ਰੋਕ ਕੇ ਆਪਣੇ ਜਥੇਦਾਰ ਸਾਹਿਬ ਨੇ ਵਿੱਚ ਇੰਟਰਫੇਅਰ ਕਰਕੇ ਕਿਵੇਂ ਡਲੇ ਮਾਰਦੇ ਸੀ ਇਹ। ਤੁਸੀਂ ਇਹ ਮੰਨ ਲਓ ਕੁੰਭ ਵੇਲੇ ਤੁਸੀਂ ਦੇਖਿਆ ਟ੍ਰੇਨਾਂ ਭੰਨੀਆਂ। ਜੇ ਇਹ ਕੰਮ ਆਪਣੇ ਪੰਜਾਬੀਆਂ ਨੇ ਕੀਤਾ ਹੁੰਦਾ ਆਪਣੇ ਤੇ ਐਨ ਐਸ ਏ ਲੱਗਣੀ ਸੀ, ਪਰ ਉਹ ਬਾਈ ਭਈਏ ਨੇ, ਉਹਨਾਂ ਦੇ ਉੱਤੇ ਕੋਈ ਐਨ ਐਸ ਏ ਨਹੀਂ।
ਸਾਰੇ ਪ੍ਰਵਾਸੀ ਇੱਕੋ ਜਿਹੇ ਮੰਨਦੇ ਹੋ ਤੁਸੀਂ?
ਹਾਂ ਹਾਂ, ਹੋਰ ਹੁਣ ਬਾਈ ਸਾਰੇ ਇੱਕੋ ਜਿਹੇ ਨੇ ਉਰੇ ਵਾਲੇ। ਤੁਸੀਂ ਇਹ ਮੰਨ ਲਓ ਇਹਨਾਂ ਦੇ ਵਿੱਚ ਬਾਈ ਕੋਈ ਦਇਆ ਤਾਂ ਹੈ ਹੀ ਨਹੀਂ। ਤੁਸੀਂ ਮੈਂ ਇੱਕ ਗੱਲ ਮੰਨਦਾ, ਦਇਆ ਇਹਨਾਂ ਦੇ ਵਿੱਚ ਹੈ ਨਹੀਂ। ਇਹ ਤੁਸੀਂ ਮੇਰੀ ਗੱਲ ਸੁਣੋ, ਮੇਰੇ ਲਵੇ ਫੋਟੋ ਵੀ ਆ, ਮੈਂ ਚਲੋ ਬਾਈ ਆਪ ਨਾਲ ਹੁੰਦੇ ਸੇਵਾ ਕਰਦਾਗਾ। ਕੱਲ੍ਹ ਪਰਸੋਂ ਅਸੀਂ ਕਿਸੇ ਨੂੰ ਬਿਠਾ ਕੇ ਚਾਹ ਪਾਣੀ ਪਿਆਉਣ ਲੱਗ ਗਏ। ਉਹ ਉਹਨੂੰ ਮੈਂ ਆਖਿਆ ਵੀ, ਕਹਿੰਦਾ ਮੈਨੂੰ ਰੱਖ ਲਓ। ਮੈਂ ਕਿਹਾ ਚਲੋ ਚੱਲ ਆਸ਼ਰਮ 'ਚ ਵਗ ਚੱਲੀ। ਕਹਿੰਦਾ ਆਸ਼ਰਮ ਮੈਂ ਐਸੇ ਨਹੀਂ ਜਾਊਂਗਾ, ਪੈਸੇ ਬੋਲੋ ਕਿਤਨੇ ਦੋਗੇ। ਮੈਂ ਯਾਰ ਤੈਨੂੰ ਅਸੀਂ ਰੱਖੀਏ ਵੀ ਫ੍ਰੀ ਤੇ ਨਾਲੇ ਪੈਸੇ ਵੀ ਦੇਈਏ। ਇਹਨਾਂ ਦੀਆਂ ਤਾਂ ਏਡੀਆਂ ਬਈ ਹਿੰਮਤਾਂ ਵਧੀਆਂ ਪਈਆਂ ਨੇ। ਕਹਿੰਦਾ ਮੈਂ ਤੇਤੋਂ ਚਾਹ ਹੀ ਪੀਤੀ ਆ ਇਕੱਲੀ, ਨਾਲੇ ਚਾਹ ਤੇ ਸਮੋਸਾ ਖਵਾਇਆ, ਫਿਰ ਵੀ ਮੇਰੇ ਤੇ ਰੋਹਬ ਮਾਰਿਆ ਉਹਨੇ ਬਾਈ।
ਅੱਜ ਤੁਸੀਂ ਕਹਿ ਰਹੇ ਹੋ ਕਿ ਪ੍ਰਵਾਸੀਆਂ ਨੂੰ ਮਤੇ ਪਾ ਕੇ ਪਿੰਡਾਂ 'ਚੋਂ ਕੱਢ ਦੋ, ਤੇ ਕੱਲ ਨੂੰ ਇਹੀ ਪ੍ਰਵਾਸੀ ਕਹਿਣਗੇ ਵੀ ਜਿਹੜੇ ਯੂਪੀ ਬਿਹਾਰ 'ਚ ਜਾਂ ਹੋਰਨਾਂ ਸੂਬਿਆਂ 'ਚ ਪ- ਪੰਜਾਬੀ ਵਸੇ, ਉਹਨਾਂ ਨੂੰ ਵੀ ਕੱਢੋ ਫਿਰ ਇੱਥੋਂ।
ਬਾਈ ਜੀ ਪਤਾ ਕੀ ਗੱਲ ਆ, ਸਾਡੇ ਯੂਪੀ ਦੇ ਵਿੱਚ ਜਾ ਕੇ ਜਿਹੜੇ ਪਰਿਵਾਰ ਆਪਣੇ ਵੀ ਮਤਲਬ ਰਹੇ ਹੋਏ ਨੇ, ਉਹਨਾਂ ਨੇ ਜ਼ਮੀਨਾਂ ਪੱਧਰ ਕੀਤੀਆਂ ਹੋਈਆਂ ਨੇ ਬਾਈ, ਹਨਾ, ਜਾ ਕੇ ਉਹਨਾਂ ਨੇ ਆਪਣੀਆਂ ਉਰੋਂ ਜ਼ਮੀਨਾਂ ਵੇਚ ਕੇ ਫੇਰ ਜ਼ਮੀਨਾਂ ਲੈਤੀਆਂ ਹੋਈਆਂ ਨੇ। ਇਹਨਾਂ ਨੇ ਤਾਂ ਉਧਰਲੀਆਂ ਵੀ ਰੱਖ ਰੱਖੀਆਂ ਨੇ। ਉਰੇ ਤੁਸੀਂ ਇਹ ਮੰਨ ਲਓ, ਇੱਕ ਸਾਡੇ ਲੌਂਗੋਵਾਲ ਕਿਸੇ ਸਕੂਲ ਦੇ ਵਿੱਚ ਮਾਲੀ ਲੱਗਿਆ ਹੋਇਆ, ਉਹਨੇ ਆਪਦੀ ਧੀ ਜੱਟਾਂ ਦੇ ਵਿਆਹੀ ਆ, ਬਈਏ ਨੇ, ਜੱਟਾਂ ਜ਼ਿਮੀਂਦਾਰਾਂ ਦੇ ਵਿਆਹੀ ਆ। ਸਾਡੀਆਂ ਨਲਾਇਕੀਆਂ ਨੇ ਇਹ, ਸਾਡੀ ਪੰਜਾਬੀਅਤ ਦੀਆਂ ਨਲਾਇਕੀਆਂ ਨੇ। ਅਸੀਂ ਮਗਰੋਂ ਕਹਿੰਦੇ ਸਾਡੇ ਨਾਲ ਗਲਤ ਹੋ ਗਿਆ। ਕਿਉਂ ਨਹੀਂ ਗਲਤ ਹੋਊਗਾ ਬਾਈ, ਜਦੋਂ ਸਾਡਾ ਤੁਸੀਂ ਇਹ ਮੰਨ ਲਓ ਵੀ ਖੂਨ ਹੀ ਮਿਕਸ ਹੋ ਗਿਆ ਯਾਰ ਪੰਜਾਬੀ ਦਾ ਇਹਨਾਂ ਨਾਲ, ਫਿਰ ਤਾਂ ਬਾਈ ਇਹਨਾਂ ਤੇ ਸਾਡੇ ਦੇ ਵਿੱਚ ਕੀ ਫਰਕ ਰਹਿ ਗਿਆ? ਆਪਾਂ ਹੁਣ ਤਿੰਨ ਭਾਈ ਸਰਦਾਰ ਆ, ਆਪਾਂ ਨੂੰ ਪਤਾ ਯਾਰ ਵੀ ਆਪਾਂ ਪੰਜਾਬੀ ਆ। ਜਦੋਂ ਇੱਕ ਵਿੱਚ ਬਾਈ ਮਿਕਸ ਆ ਗਿਆ, ਉਹਦਾ ਵੀ ਕੀ ਪਤਾ ਲੱਗਣਾ। ਇਹਨਾਂ ਨੇ ਬਹਿਰੂਪੀ ਐਂ ਬਣਾਏ ਹੋਏ ਨੇ। ਤੁਸੀਂ ਇਹ ਮੰਨ ਲਓ, ਜਿੱਥੇ ਵੀ ਦੇਖ ਲਓ ਯਾਰ ਜਾ ਕੇ, ਜਿਹੜੀਆਂ ਬਈ ਸਿੱਖ ਸੰਸਥਾਵਾਂ ਨੇ, ਇਹਨਾਂ ਨੂੰ ਵੀ ਜਾਗਰਤ ਹੋਣ ਦੀ ਲੋੜ ਆ। ਇਹਨਾਂ ਨੇ ਭਈਏ ਕੰਮ ਦੇ ਉੱਤੇ ਰੱਖ ਰੱਖੇ ਨੇ ਵੀਰੇ ਗੁਰਦੁਆਰਿਆਂ ਦੇ ਵਿੱਚ, ਕਿਉਂ ਘੱਟ ਪੈਸੇ ਲੈਂਦੇ ਨੇ, ਆਪਣੇ ਪੰਜਾਬੀ ਨੂੰ ਰੱਖਦੇ ਨਹੀਂ। ਇਹ ਕੰਮ ਚੱਲ ਰਿਹਾ ਵੀਰੇ।
ਬਾਈ ਜੀ, ਤੁਸੀਂ ਵੀ ਸਹਿਮਤ ਹੋ ਕਿ ਇੱਕ ਪ੍ਰਵਾਸੀ ਦੇ ਮਾੜੇ ਕੰਮ ਕਰਕੇ ਦੂਜੇ ਪ੍ਰਵਾਸੀਆਂ ਨੂੰ ਪੰਜਾਬ ਦੇ ਪਿੰਡਾਂ 'ਚੋਂ ਕੱਢ ਦੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਪ੍ਰਵਾਸੀ ਕਰਕੇ ਇੱਕ ਪ੍ਰਵਾਸੀ ਕਰਕੇ ਆਪਾਂ ਸਾਰਿਆਂ ਨੂੰ ਮਾੜਾ ਚੰਗਾ ਨਹੀਂ ਕਹਿ ਸਕਦੇ, ਪਰ ਮੇਰੀ ਇੱਕ ਰਿਕੁਐਸਟ ਬੇਨਤੀ ਹੈ, ਜੋ ਭਈਆ ਸੋਚਦੇ ਜਾਂ ਭਈਏ ਲੋਕ ਹਨ, ਇੱਕ ਤਾਂ ਇਹ ਦਰਿੰਦੇ ਹੁੰਦੇ ਹਨ, ਕਸਾਈ ਹੁੰਦੇ ਹਨ, ਬੇਰਹਿਮ ਹੁੰਦੇ ਹਨ। ਇਹਨਾਂ ਨੂੰ ਕੋਈ ਕਰਮ ਦਾ ਨਹੀਂ ਪਤਾ, ਕੋਈ ਧਰਮ ਦਾ ਨਹੀਂ ਪਤਾ। ਲੁਧਿਆਣੇ ਇਹਨਾਂ ਭਈਆਂ ਨੇ ਇੱਕ ਜੱਜ ਮਾਰਿਆ, ਜੱਜ ਦਾ ਸਾਰਾ ਪਰਿਵਾਰ ਮਾਰਿਆ। ਮੇਰੀ ਰਿਕੁਐਸਟ ਬੇਨਤੀ ਹੈ, ਇਹ ਗੱਲ ਭਈਆਂ ਨੂੰ ਇੱਥੋਂ ਕੱਢਣੇ ਦੀ ਨਹੀਂ ਹੈ, ਗੱਲ ਸਿੱਖਾਂ ਨੂੰ ਭਈਆਂ ਤੋਂ ਬਚਾਉਣ ਦੀ ਹੈ। ਕਾਰਨ ਕਿਆ, ਸਾਡੀ ਤਾਂ ਪਹਿਲਾਂ ਹੀ ਗਿਣਤੀ ਥੋੜੀ ਹੈ। ਉਸ ਤੋਂ ਬਾਅਦ ਹੁਣ ਸਾਡੇ ਮੁਤਾਬਕ ਇੱਥੇ ਜੇ ਇੱਕ ਸਰਦਾਰ ਹੈ ਤਾਂ ਸੌ ਇੱਥੇ ਬਿਨਾਂ ਸਰਦਾਰ ਤੋਂ ਗੈਰ ਭਈਏ ਯੂਪੀ ਤੋਂ ਜਿੱਥੋਂ ਵੀ ਆ ਗਏ। ਚੰਡੀਗੜ੍ਹ ਮੋਹਾਲੀ ਦੇ ਵਿੱਚ ਕਿਆ ਕਰਦੇ ਹਨ, ਸਾਨੂੰ ਸਬਜ਼ੀ ਮੰਡੀ ਦੇ ਵਿੱਚ ਉਹ ਸਬਜ਼ੀ ਨਹੀਂ ਲੈਣ ਦਿੰਦੇ ਭਈਏ, ਨਾ ਸਾਨੂੰ ਵੇਚਣ ਦਿੰਦੇ ਆ। ਔਰ ਜਿੰਨੇ ਮਰਡਰ ਕ੍ਰਾਈਮ ਹੋਏ ਆ, ਸਾਰੇ ਭਈਆਂ ਨੇ ਬਾਹਰ ਤੋਂ ਆ ਕੇ ਇੱਥੇ ਕੀਤੇ ਔਰ ਸਾਡੇ ਲੀਡਰਾਂ ਨੇ ਇੱਥੇ ਕਰਾਏ ਆ। ਮੇਰੀ ਬੇਨਤੀ ਹੈ, ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਜਿਹੜਾ ਪੰਜਾਬ ਦਾ ਪੰਜਾਬ ਉਸਦਾ। ਹਰੀ ਸਿੰਘ ਨਲੂਏ ਨਾਲ ਦਰਰਾ ਖੈਬਰ ਤੱਕ ਕਛਹਿਰੇ ਤੋਂ ਡਰਾ ਦੇ ਲੋਕ। ਸਿੱਖੋ, ਘਰਾਂ ਤੋਂ ਨਿਕਲਿਆ, ਜਿੱਦਣ ਭਈਏ ਸਾਡੀਆਂ ਧੀਆਂ ਭੈਣਾਂ ਨੂੰ ਘਰਾਂ ਤੋਂ ਚੱਕਣਗੇ, ਓ ਪੁਲਿਸ ਵਾਲਿਓ, ਤੁਸੀਂ ਜਿੱਦਣ ਇਹਨਾਂ ਭਈਆਂ ਨੇ ਤੁਹਾਡਾ ਥਾਣਿਆਂ ਤੇ ਹਮਲਾ ਕਰਿਆ, ਫਿਰ ਗੱਲ ਸਿੱਖਾਂ ਨੂੰ ਬਚਾਉਣ ਦੀ ਨਹੀਂ ਮੈਂ ਕਰ ਰਿਹਾ, ਗੱਲ ਪੰਜਾਬ ਨੂੰ ਭਾਂਬੜ ਚੋਂ ਬਚਾਉਣ ਦੀ ਹੈ। ਇਹ ਨਸ਼ਾ ਕਰਦੇ ਹਨ, ਸੁਪਾਰੀਆਂ ਲੈ ਕੇ ਬੰਦੇ ਮਾਰ ਕੇ ਚਲੇ ਜਾਂਦੇ ਹਨ ਟ੍ਰੇਨ ਚੜ੍ਹ ਕੇ ਬਿਹਾਰ, ਯੂਪੀ। ਸਾਡੀ ਗਰੰਟੀ ਇਹ ਹੈ, ਜੇ ਕੋਈ ਸਿੱਖ ਬਾਹਰ ਜਾਂਦਾ ਉੱਥੇ ਸੁਰਗ ਬਣਾ ਦਿੰਦਾ। ਇਹ ਭਈਏ ਲੋਕ ਇਸ ਸੱਚਖੰਡ ਨੂੰ ਨਰਕ ਬਣਾ ਰਹੇ ਹੈ। ਸਾਡੀ ਸੋਚ ਹੈ ਬਲਾਤਕਾਰ ਰੋਕਣੇ ਚਾਹੀਦੇ ਹਨ, ਇਹਨਾਂ ਦੀ ਸੋਚ ਹੈ ਬਲਾਤਕਾਰ ਕਰਦੇ ਆ। ਇੰਡੀਆ ਇੱਕ ਰੇਪਿਸਟ ਦੇਸ਼ ਕਲੀਅਰ ਹੋ ਗਿਆ, ਇਹਦੇ ਵਿੱਚ ਕਰਮ ਧਰਮ ਦੀ ਕੋਈ ਚੀਜ਼ ਨਹੀਂ ਰਹੀ। ਜਿਹੜੇ ਬੱਚੇ ਨੂੰ ਬੇਰਹਿਮੀ ਦੇ ਨਾਲ ਮਾਰਿਆ, ਉਸੇ ਭਈਏ ਦੇ ਉਹੀ ਰਾੜ ਚੜਾ ਕੇ ਮਾਰਨਾ ਚਾਹੀਦਾ। ਮੇਰੀ ਆਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਬਾਬਾ ਜੀ, ਹੁਸ਼ਿਆਰਪੁਰ ਵਿੱਚ ਪੰਜ ਸਾਲ ਦੇ ਬੱਚੇ ਦੇ ਨਾਲ ਦੁਸ਼ਕਰਮ ਤੋਂ ਬਾਅਦ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਆ ਕਿ ਪ੍ਰਵਾਸੀਆਂ ਨੂੰ ਕੱਢ ਦਿਓ। ਇਹਨਾਂ ਮਤਿਆਂ ਦੇ ਨਾਲ ਸਹਿਮਤ ਹੋ ਤੁਸੀਂ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਗੱਲਾਂ ਪਰ ਸਾਨੂੰ ਅੱਜ ਤੋਂ ਬਹੁਤ ਦੇਰ ਪਹਿਲਾਂ ਆਪਣਾ ਲਾ ਲੈ ਵੀ ਖਾਲਸੇ ਦਾ ਲਾਅ ਬਣਾਉਣਾ ਚਾਹੀਦਾ ਤਾਂ ਐਕਸਲ ਬਣਾਉਣਾ ਚਾਹੀਦਾ ਤਾਂ ਅਕਾਲ ਤਖਤ ਤੋਂ ਸਾਨੂੰ ਬੈਠ ਕੇ ਆਪਣੇ ਕਾਨੂੰਨ ਬਣਾਉਣੇ ਚਾਹੀਦੇ ਤੇ ਆਪਣੀਆਂ ਡਿਬੇਟਾਂ ਰਖਾ ਕੇ, ਮੈਟਰ ਟੈਪ ਕਰਵਾ ਕੇ ਪਿੰਡ ਪਿੰਡ ਪੱਧਰ ਹਰ ਜਿਹੜੇ ਵੀ ਜਿੰਨੇ ਮਸਲੇ ਭਈਆਂ ਦੇ ਆ ਰਹੇ ਆ, ਕੁਕਰਮਾਂ ਦੇ ਆ ਰਹੇ ਆ, ਪਾਣੀਆਂ ਦੇ ਆ ਰਹੇ ਆ, ਹੜ੍ਹਾਂ ਦੇ ਆ ਰਹੇ ਆ, ਮਤਲਬ ਕਿੰਨੇ ਹੀ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਆ ਰਹੀਆਂ। ਕਿਆ ਕਹਿੰਦੇ ਖਾਲਸਾ ਜੀ, ਇਹ ਸਮੱਸਿਆ ਨੇ ਜਿਹੜੀਆਂ ਛੜਯੰਤਰ, ਮਤਲਬ ਲਾ ਲੈ ਵੀ ਅੰਗਰੇਜ਼ ਸੱਤ ਸਮੁੰਦਰ ਪਾਰ ਬੈਠਾ ਜਿਹੜਾ ਆਪਣੇ ਦਿਮਾਗ ਨਾਲ ਘੜ ਰਿਹਾ, ਉਹ ਕਿਆ ਕਰ ਰਿਹਾ? ਉਹ ਸਾਲਾ ਇਹਨਾਂ ਨੂੰ ਵਰਤ ਰਿਹਾ, ਕਦੇ ਬਾਹਮਣ ਨੂੰ ਵਰਤ ਰਿਹਾ, ਕਦੇ ਮੁਸਲਮਾਨ ਜਿੰਨੇ ਨੂੰ ਵਰਤ ਰਿਹਾ, ਕਦੇ ਮੁੜ ਕੇ ਫੌ- ਫੌਜਾਂ ਦੀ ਆਪਸ ਵਿੱਚ ਜੰਗ ਕਰਾ ਰਿਹਾ। ਪਤਾ ਨਹੀਂ ਚਾਰ ਜੰਗਾਂ ਦੇ ਵਿੱਚ ਕਿੰਨੇ ਕੁ ਸ਼ਹੀਦ ਕਰਾਤੇ, ਕਿੰਨੇ ਕੁ ਉਹਨੇ ਕਾਲੇ ਪਾਣੀ ਭੇਜਤੇ। ਸਾਡੇ ਜਿੰਨੇ ਵੀ ਬ੍ਰਾਂਡਡ ਸੈੱਲ ਸੀਗੇ ਪੰਜਾਬ ਦੇ, ਉਹ ਸਾਰੇ ਸ਼ਹੀਦ ਹੋ ਚੁੱਕੇ ਆ ਮੇਰੇ ਹਿਸਾਬ ਨਾਲ ਤਾਂ।
ਜਿਹੜਾ ਪ- ਪ੍ਰਵਾਸੀਆਂ ਦੇ ਖਿਲਾਫ ਇਦਾਂ ਦੇ ਮਤੇ ਪਾਏ ਜਾ ਰਹੇ ਆ, ਤਾਂ ਇੱਥੋਂ ਤੱਕ ਵੀ ਨਾਮ ਦਿੱਤਾ ਜਾ ਰਿਹਾ ਕਿ ਇਹ ਤੇ ਫਿਰਕਾ ਪ੍ਰਸਤੀ ਆ, ਵੀ ਇੱਕ ਕਮਿਊਨਿਟੀ ਨੂੰ ਸਮੁੱਚੀ ਨੂੰ ਟਾਰਗੇਟ ਕੀਤਾ ਜਾ ਰਿਹਾ।
ਬਾਬਾ ਜੀ, ਆ ਤੁਸੀਂ ਮੈਨੂੰ ਯਾਦ ਦਵਾਇਆ ਸਵਾਲ, ਇਹ ਤਾਂ ਐਡਾ ਜ਼ਿਆਦਾ ਨਿਕੰਮਾ ਨਲਾਇਕਾਂ ਵਾਲਾ ਕੰਮ ਹੈ ਨਾ ਜਿਹੜਾ ਇਹ ਬੱਚੇ ਸ- ਬ- ਸ- ਬ- ਭਈਆਂ ਨੇ ਇੱਕ ਤੇ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਕੁਕਰਮ ਕਰਿਆ ਔਰ ਉਹਦੇ ਬਾਬਾ ਜੀ ਜਦ ਡੰਡਾ ਧੱਕਿਆ ਕਿੱਕਣਾ, ਬਾਬਾ ਕਿੰਨੀ ਤਕਲੀਫ ਹੋਈ ਹੋਊਗੀ ਗੁਪਤੰਗਾਂ 'ਚ। ਬਾਬਾ ਜੀ, ਤੁਸੀਂ ਆਪੇ ਹਿਸਾਬ ਲਾਓ, ਇਹ ਕਿੱਡਾ ਬੜਾ ਕ੍ਰਾਈਮ ਹੈ। ਫਿਰ ਸਾਡੇ ਤਖਤ ਪਰ ਬੈਠੇ ਜਿਹੜੇ ਜਥੇਦਾਰ ਹੈ ਜਾਂ ਜਿਨ੍ਹਾਂ ਨੂੰ ਅਸੀਂ ਆਪਣੇ ਆਗੂ ਮੰਨਦੇ ਆਂ, ਵੀ ਕਿਆ ਬਾਈ ਉਹ ਕਮਾਂਡਾਂ ਜਾਂ ਆਪਣਾ ਕਾਨੂੰਨ ਹੈ ਜਾਂ ਲੋਕ ਕਦੇ ਨਹੀਂ ਅਕਾਲ ਤਖਤ ਤੋਂ ਤਿਆਰ ਕਰਦੇ ਵੀ ਉਹ ਜਿਹੀ ਚੰਮ ਸਰੇਆਮ ਚੁਰਾਹੇ ਦੇ ਗੱਬੇ ਖਰ ਕੇ ਉਹਦੀ ਜਿਹੜੀ ਖੱਲ ਹੈ ਧੇੜਨੀ ਚਾਹੀਦੀ ਤੀ, ਕਿਆ ਕਹਿੰਦੇ, ਜਾਂ ਫਿਰ ਉਹਨੂੰ ਉਹਦੇ ਹੱਥ ਜਾਂ ਪੈਰ ਵੱਢ ਦੇਣੇ ਚਾਹੀਦੇ ਤੇ ਉਹਨੂੰ ਕੋਈ ਸਜ਼ਾ ਤਾਂ ਇਹੀ ਜਿਹੀ ਦਿੱਤੀ ਜਾਵੇ ਤਾਂ ਕਿ ਦੂਜੇ ਜਿਹੜੇ ਪੰਜਾਬ 'ਚ ਲੋਕ ਰਹਿ ਰਹੇ ਐ, ਉਹ ਦੁਸ਼ਟਾਂ ਨੂੰ ਪਤਾ ਚੱਲ ਜੇ ਵੀ ਆਹ ਕਾਨੂੰਨ ਬਣ ਚੁੱਕਿਆ ਹੈ। ਕਿਆ ਕਹਿੰਦੇ ਸਜ਼ਾ ਉਹ ਇਦਾਂ ਹੀ ਆ ਜਾਏਗਾ, ਪੁਲਿਸ ਨੇ ਛੱਡ ਦੇਣਾ ਮੁੜ ਕੇ। ਤੁਹਾਡੇ ਸਾਹਮਣੇ ਉਹ ਐਸਐਮਓ ਕਿਆ ਕਹਿ ਰਹੀ ਹੈ, ਕਿਆ ਕਹਿ ਰਹੀ ਸੀ, ਉਹਨੂੰ ਜਮਾ ਵੀ ਇਲਮ ਨਹੀਂ ਹੈਗਾ। ਇੱਕ ਬੇਸ ਮੈਂ ਕਹਿੰਦਾ ਉਹ ਅਫਸਰ ਕਿਸੇ ਕਾਰੀ ਦਾ ਨਹੀਂ, ਘਟੀਆ ਕੁਆਲਿਟੀ ਦਾ ਇੱਕ ਲਾ ਲੈ ਕੁਰਸੀ ਮੱਲੀ ਹੋਈ ਹੈ ਬੈਠ ਵੀ ਇਹੋ ਜਿਹੀ ਜਗ੍ਹਾ ਵਧੀਆ ਬੰਦੇ ਬਿਠਾ ਲਓ ਜਿਨ੍ਹਾਂ ਨੂੰ ਪਤਾ ਹੈ ਦਰਦ ਹੈ, ਜਿਨ੍ਹਾਂ ਨੂੰ ਪਤਾ ਆਪਣੀਆਂ ਸਾਂਝਾਂ ਦਾ, ਆਪਣੇ ਪ੍ਰੇਮ ਦਾ, ਆਪਣੇ ਭਾਈਚਾਰੇ ਦਾ ਨਾ।
ਤੁਹਾਨੂੰ ਸੋ ਤੁਹਾਨੂੰ ਵੀ ਸਮੱਸਿਆ ਹੈਗੀ ਪ੍ਰਵਾਸੀਆਂ ਤੋਂ?
ਇਹਨਾਂ ਦਾ। ਬਾਬਾ ਜੀ, ਮੈਨੂੰ ਸਮੱਸਿਆ ਉਹਨਾਂ ਲੋਕਾਂ ਤੋਂ ਹੈ ਜਿਹੜੇ ਜਗਤ ਜੂਠਾਂ ਵੇਚ ਰਹੇ ਨੇ, ਜਿਹੜੇ ਕੁਰਕਰਮ ਕਰ ਰਹੇ, ਚੋਰੀਆਂ ਕਰ ਰਹੇ, ਡਾਕੇ ਮਾਰ ਰਹੇ ਆ ਜਾਂ ਕਈ ਤਰ੍ਹਾਂ ਦੇ ਇਲੀਗਲ ਕੰਮ ਕਰ ਰਹੇ, ਚਿੱਟਾ ਫਿੱਟਾ, ਗੋਲੀ, ਗੱਟਾ, ਗਾਂਜਾ, ਫੀਮ, ਪਤਾ ਨਹੀਂ ਚਰਸ, ਕਿੱਥੇ ਤੱਕ ਕੁਛ ਨਾ ਕੋਈ ਗਲਤ ਵੇਚਦੇ ਚੀਜ਼ਾਂ।
ਮਤਲਬ ਸਾਰਿਆਂ ਤੋਂ ਸਮੱਸਿਆ ਨਹੀਂ ਹੈਗੀ?
ਮੈਨੂੰ ਸਾਰਿਆਂ ਨਾਲ ਕੋਈ ਸਮੱਸਿਆ ਨਹੀਂ ਕਿ ਸਾਡੇ ਕੋਈ ਵੀ ਮੁਲਕ ਹੈ ਜਿਹੜਾ, ਉਹ ਤਾਂ ਕਹਿੰਦਾ ਯਾਰ ਮੇਰੇ ਦੇਸ਼ ਦੇ ਵਿੱਚ ਕੋਈ ਵਧੀਆ ਨਾਗਰਿਕ ਆਉਣ ਪੂਰੇ ਮੁਲਕ ਚੋਂ, ਕਿਆ ਪਤਾ ਉਹ ਕਿੰਨਾ ਕੁ ਵਧੀਆ ਬ੍ਰੇਨ ਹੋਵੇ, ਕਿੱਡਾ ਬੜਾ ਕਰਤੱਵ ਕਰ ਸਕਦਾ ਹੋਵੇ, ਕਿੰਨਾ ਕੁ ਜ਼ਿਆਦਾ ਮਤਲਬ ਇੰਟੈਲੀਜੈਂਟ ਹੋਵੇ, ਕਮਿਸ਼ਨਰ ਹੋਵੇ ਉਹ।
ਜਿਹੜਾ ਜਿਹੜਾ ਸਾਰਿਆਂ ਦੇ ਖਿਲਾਫ ਮਤਾ ਪਾਉਣਾ, ਇਸ ਚੀਜ਼ ਦੇ ਨਾਲ ਸਹਿਮਤੀ ਰੱਖਦੇ ਹੋ ਕਿ ਨਹੀਂ?
ਬਾਬਾ ਜੀ, ਮੈਂ ਨਹੀਂ ਰੱਖਦਾ ਇਸ ਚੀਜ਼ ਨਾਲ। ਦੇਖੋ, ਦਿੱਕਤਾਂ ਆ ਜਾਣਗੀਆਂ। ਦੇਖੋ, ਅਕਸਰ ਨੂੰ ਜਿਹੜੇ ਹੱਥ ਕੁਛ ਕਰ ਰਹੇ ਆ, ਕਿੰਨਾ ਕੁਛ ਆਪਾਂ ਕਰਤੱਵ ਕਰਵਾ ਰਹੇ ਆ, ਕਰ ਰਹੇ ਆ, ਮਤਲਬ ਇਨਵੈਸਟ ਤਾਂ ਪੈਸਾ ਹੀ ਹੋ ਰਿਹਾ ਨਾ। ਤਾਂ ਜਦੋਂ ਫਿਰ ਜਾਂ ਫਿਰ ਜਿਹੜੇ ਇਹ ਲੋਕ ਹੈ ਜਿਹੜੇ ਮਤਲਬ ਦੂਜੇ ਆਪਣੇ ਭਾਈਚਾਰੇ ਹੈਗੇ ਆ, ਜਾਂ ਉਹਨਾਂ ਨੂੰ ਫਿਰ ਉਦਾਂ ਦੀ ਪਹਿਲਾਂ ਟ੍ਰੇਨਿੰਗ ਦਿੱਤੀ ਜਾਵੇ, ਸਕਿੱਲ ਦਿੱਤੀ ਜਾਵੇ ਵੀ ਤਾਂ ਕਿ ਉਹ ਕੰਮ ਸਾਂਭ ਲੈਣ ਤੇ ਆਪਣਾ ਲਾ ਲੈ ਵੀ ਜੋ ਵੀ ਆਪਣਾ ਦਮਾਲਾ ਦਮੂਲਾ ਪਰਨਾ ਬੰਨਣ, ਪ੍ਰਕਾਸ਼ ਕਰਨ। ਹੁਣ ਸਾਨੂੰ ਤਾਂ ਤਾਂ ਹੀ ਭਰੋਸਾ ਹੋਊਗਾ ਨਾ ਵੀ ਇਹ ਸਾਡਾ ਹੈਗਾ, ਜਦੋਂ ਤੇ ਬੋਲਦੇ ਆ ਆਪਾਂ ਉਹਦੇ ਨਾਲ ਤਾਂ ਪਤਾ ਲੱਗਦਾ ਵੀ ਇਹਦਾ ਆਪਣਾ ਸੈੱਲ ਹੈ ਯਾਰ। ਹੁਣ ਨਹੀਂ ਤਾਂ ਉਹ ਭਈਆਂ 'ਚ ਤਾਂ ਉਹ ਲੱਗਦਾ ਭਈਆ ਹੈਗਾ ਦੇਖਣ ਨੂੰ।
ਲੋਕ ਲੋਕ ਤੇ ਵੀ ਸਵਾਲ ਕਰਦੇ ਕਿ ਜਿਹੜੇ ਤੁਹਾਡੇ ਜਵਾਕ ਬਾਹਰ ਵਿਦੇਸ਼ਾਂ 'ਚ ਜਾ ਕੇ ਪੱਕੇ ਹੋ ਗਏ, ਫਿਰ ਉਹਨਾਂ ਨੂੰ ਬੁਲਾ ਲਓ, ਕੰਮ ਕਰਾ ਕੇ ਸਾਂਭ ਲੈਣਗੇ, ਹੁਣ ਤੇ ਭਈਆਂ ਨੇ ਕੰਮ ਸਾਂਭਿਆ ਹੋਇਆ।
ਬਾਬਾ ਜੀ, ਵਿਦੇਸ਼ ਵਾਲੇ ਜਿਹੜੇ ਹੈਗੇ ਨਾ, ਉਹ ਅੰਗਰੇਜ਼ਾਂ ਦੇ ਮੁਲਕਾਂ 'ਚ ਜਿੱਥੇ ਗਏ ਆ ਨਾ, ਉਹ ਸਾਡੀ ਕਾਪੀ ਕਰਕੇ ਹੀ ਅੰਗਰੇਜ਼, ਉਹਨਾਂ ਨੇ ਅੰਗਰੇਜ਼ ਸੌ ਸਾਲ ਅੱਗੇ ਨਹੀਂ ਅੱਗੇ ਲੰਘੇ, ਉਹ ਸਾਡੇ ਦਾਦੇ ਪੜਦਾਦਿਆਂ ਦੇ ਪ੍ਰੋਜੈਕਟਾਂ ਨੂੰ ਉਹਨਾਂ ਨੂੰ ਕਾਪੀ ਕਰਕੇ ਉਹਨਾਂ ਨੇ ਆਪਣੇ ਨਾਗਰਿਕਾਂ 'ਤੇ ਲਾਗੂ ਕਰਤੇ ਤੇ ਆਪਣਾ ਲੁੱਟ ਕੇ ਸਾਰਾ ਸ਼ਾਲ ਖਾਲਸੇ ਦਾ ਸ਼ਾਹੀ ਖਜ਼ਾਨਾ ਅਰ ਧਨ ਉਹ ਬਾਹਰ ਬੈਠੇ ਆ, ਸਾਨੂੰ ਤਾਂ ਟਰੀਟ ਕਰ ਰਹੇ ਆ, ਸਾਡੇ ਪਰ ਜ਼ੁਲਮ ਉਹ ਬਾਰ ਬਾਰ ਸਾਰਾ ਜ਼ੁਲਮ ਜੋ ਹੋ ਰਿਹਾ, ਆਪਾਂ ਜਿੰਨਾ ਵੀ ਹੋ ਰਿਹਾ ਆਪਣੇ ਨਾਲ, ਜੋ ਵੀ ਧੱਕਾ ਹੋ ਰਿਹਾ, ਉਹ ਉੱਥੇ ਅੰਗਰੇਜ਼ ਬੈਠਾ ਕਰਵਾ ਰਿਹਾ ਔਰ ਉੱਥੇ ਦਿੱਲੀ ਬਿਠਾਏ ਹੋਏ ਬੰਦੇ ਸਾਨੂੰ ਟਰੀਟ ਕਰ ਰਹੇ ਆ ਬੈਠੇ। ਅਸੀਂ ਧਰਮਾਂ ਦੇ ਚੱਕਰਾਂ 'ਚ ਫਸੇ ਹੋਏ ਆ, ਮੁੜ ਕੇ ਜਿੱਥੇ ਜੰਮਦੇ ਅਸੀਂ ਉਹ ਧਰਤੀ ਤਾਂ ਗੱਲੇ ਨਹੀਂ ਕਰਦੇ ਮਾਂ ਦੀ ਕਦੇ ਗੱਲ।
ਇਸ ਇਸ ਮਸ ਇਸ ਇਸ ਮਸਲੇ ਤੇ ਜਿਹੜੇ ਵੱਡੇ ਵੱਡੇ ਲੀਡਰ ਆ, ਉਹ ਬੋਲਦੇ ਕਿਉਂ ਨਹੀਂ ਆ? ਉਹਨਾਂ ਨੂੰ ਕਿ ਕਿਹੜੀ ਗੱਲ ਦਾ ਡਰ ਹੈ ਕਿ ਪੰਜਾਬ ਦੇ ਲੋਕਾਂ ਦਾ ਜਾਂ ਜਿਹੜਾ ਆਪਸੀ ਇਹ ਇਹ ਜਿਹੜਾ ਇੱਕ ਡਿਸਪਿਊਟ ਤਕੜੇ ਲੈਵਲ ਤੇ ਖੜਾ ਹੁੰਦਾ ਨਜ਼ਰ ਆ ਰਿਹਾ, ਇਸ ਮਾਮਲੇ ਤੇ ਟਿੱਪਣੀ ਕਿਉਂ ਨਹੀਂ ਕਰ ਰਿਹਾ ਕੋਈ ਲੀਡਰ?
ਬਾਬਾ, ਗੱਲ ਫੇਰ ਉਹੀ ਆ ਗਈ ਨਾ ਵੀ ਜਿਹੜੀਆਂ ਆਪਾਂ ਪਾਰਟੀਆਂ ਨੂੰ ਵੋਟ ਪਾ ਦਿੰਨੇ ਯਾਰ, ਮੇਰੇ ਹਿਸਾਬ ਨਾਲ ਜਿਹੜੀ ਵੋਟ ਹੈ ਨਾ, ਮਤਦਾਨ ਹੈ, ਇਹ ਬੰਦੇ ਨੂੰ ਦਾਨ ਕਰਨ ਵਾਲੀ ਚੀਜ਼ ਸੀ ਵੀ ਬੰਦਾ ਤੁਹਾਨੂੰ ਮਿਲਿਆ ਪਿੰਡ ਚੋਂ, ਖਾੜੇ ਚੋਂ, ਮੈਦਾਨ ਚੋਂ ਜਾਂ ਟਰਾਈਲਾਂ ਚੋਂ ਜਾਂ ਮੈਟਾਂ ਚੋਂ, ਕਿਤੇ ਨਾ ਕਿਤੇ ਨਾ ਲੱਭੂਗਾ ਤਾਂ ਸਹੀ। ਉਹ ਬੰਦਾ ਲੱਭਣ ਦਾ ਵੀ ਤਾਂ ਕੋਈ ਵਿਧੀ ਹੁੰਦੀ ਹੈ, ਐਂ ਤਾਂ ਬੰਦੇ ਮਿਲ ਨਹੀਂ ਸਕਦੇ ਤੁਹਾਨੂੰ। ਤਾਂ ਉਹ ਤੋਂ ਬਾਅਦ ਮਾ ਜਿਹੜੇ ਬੰਦੇ ਮਿਲਦੇ ਆ ਉਹਨਾਂ ਨਾਲ ਬੰਦੇ ਤੁਰਦੇ ਨਹੀਂ। ਉਹ ਤੋਂ ਬਾਅਦ ਮਾ ਆਪਾਂ ਗਲਤ ਲਾ ਲੈ ਪਾਰਟੀਆਂ ਦੇ ਚੱਕਰਾਂ 'ਚ ਪੈ ਪੈ ਕੇ ਨਾ ਹੁਣ ਤੱਕ ਆਪਾਂ ਇਹ ਪਾਰਟੀ ਤੋਂ ਕਦੇ ਇਹ ਪਾਰਟੀ ਤੋਂ ਉਮੀਦ ਵੀ ਸਾਨੂੰ ਇਹ ਸਵਰਗ ਦਿਖਾਉਂਗੇ, ਇਹ ਸਵਰਗ, ਜਾਂ ਇਹ ਸਾਨੂੰ ਸਮੇਂ ਦੇ ਹਾਣੀ ਬਣਾ ਦੂੰਗੇ। ਕਿੱਥੇ ਸਵਰਗ ਦਿਖਾਉਣਾ, ਸਮੇਂ ਦੇ ਹਾਣੀ ਕਿਆ ਬਣਾਉਣਾ ਇਹਨਾਂ ਨੇ ਤਾਂ ਸਾਡੇ ਸਾਲੇ ਪੀਣੇ ਵਾਲਾ ਪਾਣੀ ਵੀ ਖਰਾਬ ਕਰਕੇ ਰੱਖਤਾ ਪੱਤਣਾਂ ਦਾ। ਕਿਆ ਕਹਿੰਦਾ, ਪਿੰਡਾਂ 'ਚ ਖੂਹਾਂ 'ਚ ਗੰਦ ਪੈ ਗਿਆ, ਟੋਭਿਆਂ 'ਚ ਕੋਈ ਰੀਸਾਈਕਲ ਸਿਸਟਮ ਨਹੀਂ, ਕੋਈ ਟ੍ਰੇਨਿੰਗ ਨਹੀਂ, ਕਿਸੇ ਦਾ ਕਿਸੇ ਨੂੰ ਡਰ ਨਹੀਂ। ਮੈਂ ਕਹਿੰਦਾ ਕਾਨੂੰਨ ਇਹੋ ਜਿਹੇ ਬਣਾਏ ਜਾ ਰਹੇ ਆ ਵੀ ਜਿਹੜੇ ਬੰਦੇ ਪਿੰਡਾਂ 'ਚ ਨਿਕੰਮਾ ਕੰਮ ਕਰਦੇ ਉਹਨਾਂ ਨੂੰ ਕਿਵੇਂ ਬਚਾਇਆ ਜਾਵੇ। ਸਰਕਾਰ ਦੀਆਂ ਪਾਲਿਸੀਆਂ ਦੇਖ ਲਓ ਭਗਵੰਤ ਦੀਆਂ, ਭੈਣ ਚੋ ਅਸੀਂ ਕਹਿੰਦੇ ਕੋਈ ਆਵਿਸ਼ਕਾਰਾਂ ਵਾਲੀ ਗੱਲ ਕਰ ਓਏ, ਤੈਨੂੰ ਅਸੀਂ ਕਿੰਗ ਮੰਨੀਏ, ਤੂੰ ਕਰਲਾਂ ਕਿਹੜੀਆਂ ਕਰੀ ਜਾਂਦੇ ਯਾਰ, ਕਮਾਲ ਕਰ। ਬਾਬੇ ਮੈਨੂੰ ਇੰਨਾ ਮੱਤ ਇਹਨੂੰ ਦਿੱਤਾ ਬੰਦੇ ਨੂੰ ਨਾ ਭਗਵੰਤ ਨੂੰ, ਮੈਂ ਕਹਿੰਦਾ ਭੈ ਕੋਈ ਚੰਗਾ ਬੰਦਾ ਹੁੰਦਾ ਨਾ ਅੱਜ ਪੰਜਾਬ ਦੀ ਨਾ, ਮੈਂ ਕਹਿੰਦਾ ਸੌ ਸਾਲ ਕਿਆ ਪੰਜਾਹ ਸਾਲ ਆਪਾਂ ਆਰਾਮ ਤੇ ਅੱਗੇ ਤੇ ਆਪਾਂ ਸਮੇਂ ਦੇ ਹਾਣੀ ਬਣ ਜਾਂਦੇ, ਬਹੁਤ ਮੁਲਕਾਂ ਦੇ ਬਰਾਬਰ ਹੁੰਦਾ ਪੰਜਾਬ। ਅੱਜ ਅਸੀਂ ਕਿੱਥੇ ਖੜ ਖੜ ਗਏ ਆ। ਸਾਡੇ ਮੱਤ ਦਿੱਤਾ ਵਾ ਬਾਬਾ ਜੀ, ਸਾਨੂੰ ਨਹੀਂ ਤਾਂ ਪਤਾ, ਸਾਨੂੰ ਇਹਦੇ ਬਦਲਾਅ ਲਿਆਏ ਤੇ ਕੁਝ ਬਣ ਜੂਗੀ ਗੱਲ। ਉਹ ਸਾਲਾ ਬਦਲਾਅ ਲਿਆ ਤੇ ਫੇਰ ਅਸੀਂ ਸ਼ੈਤਾਨ ਦੇ ਚੱਕਰ 'ਚ ਫਸ ਗਏ, ਕਿਉਂਕਿ ਜਿਹੜੀਆਂ ਅੰਗਰੇਜ਼ ਦੀਆਂ ਪਾਲਿਸੀਆਂ ਜਾਂ ਦਿੱਲੀ ਦੀਆਂ ਪਾਲਿਸੀਆਂ ਉਹ ਸਾਡੀ ਸੋਚ ਨਾਲੋਂ ਦਸ ਕਦਮ ਅੱਗੇ ਖੇਲਦੀਆਂ।
ਤਾਂ ਕਿ ਸਾਡੀ ਉਹ ਮੱਤ ਦੇ ਨਾਲ ਖੇਡ ਰਹੇ ਨੇ ਦਿਮਾਗ ਲਾ ਕੇ।
ਬਾਬਾ ਜੀ, ਇਹ ਖਾਸ ਤੌਰ ਤੇ ਵੀ ਕਿਹਾ ਜਾਂਦਾ ਕਿ ਜਿਹੜੇ ਨਿਕੰਮੇ ਲੀਡਰ ਆ ਉਹਨੂੰ ਪੰਜਾਬ ਦੇ ਲੀਡਰ ਬਣਾਤਾ, ਪੰਜਾਬ ਦੀ ਕੁਰਸੀ ਦੇਤੀ, ਉਹ ਪੰਜਾਬ ਦੀ ਅਗਵਾਈ ਕਰ ਰਹੇ ਆ। ਤਾਂ ਜੇ ਇਦਾਂ ਦੇ ਨਿਕੰਮੇ ਬੰਦੇ ਕਹਿ ਕੇ ਇਹਨਾਂ ਲੀਡਰਾਂ ਨੂੰ ਤੁਸੀਂ ਭੰਡਦੇ ਹੋ, ਤਾਂ ਕੀ ਲੱਗਦਾ ਫਿਰ ਤੁਸੀਂ ਕੁਰਸੀਆਂ ਸਾਂਭ ਲਓ, ਤੁਸੀਂ ਆਪਦਾ ਰਾਜ ਲੈ ਆਓ?
ਬਾਬਾ ਜੀ, ਮੈਂ ਇਹੀ ਗੱਲ ਕਹਿ ਰਿਹਾ ਵੀ ਆਪਾਂ ਕੁਝ ਜੈਂਟਲਮੈਨ ਬੰਦਿਆਂ ਨੂੰ, ਇੱਕ ਮੈਨਾਂ ਨੂੰ ਲਿਆਈਏ ਜਿਹੜਿਆਂ ਨੂੰ ਪਤਾ ਹੋਵੇ ਵੀ ਰੈਵਨਿਊ ਕਿੱਥੇ ਖੰਡਿਆ ਵਾ, ਕਿਹੜਾ ਰੈਵਨਿਊ ਕਿੱਥੇ ਤੇ ਚੁਗਣਾ, ਕਿਹੜਾ ਕਿਹੜੀ ਕਲਪਰ ਲਾਉਣਾ, ਕਿਹੜਾ ਚੁੱਕ ਕੇ ਲਾ ਲੈ ਵੀ ਆਪਾਂ ਨੇ ਦੁਸ਼ਟ ਕੰਮ ਰੋਕ ਦੇਣੇ, ਕਿਹੜੇ ਨਾਲ ਖਜ਼ਾਨਾ ਭਰ ਜਾਣਾ। ਉਛਲਣ ਲਾ ਦਈਏ ਬਾਬੇ ਖਜ਼ਾਨੇ ਨੂੰ ਪੰਜਾਬ ਦੇ ਨੂੰ। ਗੱਲ ਤਾਂ ਇਹ ਹੈ ਕਿ ਫੌਜ ਲਾਮਬੰਦ ਹੋਵੇ, ਤਿਆਰ ਹੋਵੇ। ਮਤਲਬ ਜਦ ਹੁਣ ਉਹਨੂੰ ਭਗਵੰਤ ਤਾਂ ਇਹ ਨਹੀਂ ਪਤਾ ਹੋਣਾ, ਉਹ ਤਾਂ ਕਲਿੱਕਾਂ ਦੇਖਦਾ ਰਹਿੰਦਾ, ਜਾਂ ਉਹਨੂੰ ਐ ਵੀ ਹਾਸੇ ਤੋਂ ਕਮੇਡੀ ਬੰਦਾ ਤਾਂ ਯਾਰ, ਉਹਨੂੰ ਡਿਜ਼ਾਈਨ ਥੋੜ੍ਹਾ ਪਤਾ ਤਾਂ ਵੀ ਆਪਣੇ ਲੈਵਲ ਕਿੱਧਰ ਦੇ ਹੈ, ਚੜ੍ਹਦੀ ਤੇ ਛਿਪਦੀ ਨੂੰ ਕਿਆ ਗੱਲਬਾਤ ਹੈ, ਕਿੰਨੇ ਪਿੰਡ ਹੈ, ਕਿਆ ਪਿੰਡਾਂ ਦੀਆਂ ਲੋੜਾਂ ਮੰਗਾਂ, ਗਰਾਊਂਡ ਲੈਵਲ ਤੱਕ ਉਹਨੂੰ ਪਤਾ ਨਹੀਂ ਤਾਂ ਟ੍ਰੇਨਿੰਗਾਂ ਦਾ, ਨਾਗਰਿਕਾਂ ਦਾ, ਜਾਂ ਪਾਣੀਆਂ ਦਾ, ਜਾਂ ਰੀਸਾਈਕਲਿੰਗ ਦਾ, ਜਾਂ ਲਾ ਲੈ ਬੱਚਿਆਂ ਦੀ ਟ੍ਰੇਨਿੰਗ ਦਾ, ਹਨਾ, ਖੇਤੀ ਨਾਲ ਜੁੜੀਆਂ ਹੋਈਆਂ ਕਿਆਰੇ ਕਿਆਰੀਆਂ, ਹੂੜਾ ਭੜੋਲੀਆਂ ਖਾਣ। ਸਰ ਅੱਜ ਤੱਕ ਮੈਂ ਨਹੀਂ ਜਾਣਦਾ ਜੈਵਿਕ ਖਾਦਾਂ ਬਾਰੇ, ਗੈਸਾਂ ਬਾਰੇ ਉਹਨੇ ਕਿਆ ਦੱਸਿਆ। ਨਹੀਂ ਸਾਲਾ ਸਾਨੂੰ ਕਿਆ ਪੈਟਰੋਲ ਲੈਣ ਦੀ ਲੋੜ ਤੀ, ਸਾਨੂੰ ਕਿਆ ਪੰਜਾਬ 'ਚ ਕੋਲਾ ਜਾਲਣ ਦੀ ਲੋੜ ਤੀ, ਜਾਂ ਸਾਡੇ ਕੋਲ ਆਪਣਾ ਹੀ ਆਪਣਾ ਪਾਣੀ ਦਾ ਇੰਨਾ ਬਲ ਪਿਆ ਏ, ਮਾਂ ਮਿੱਟੀ ਦਾ ਇੰਨਾ ਬਲ ਪਿਆ, ਬੀਜਾਂ, ਭੜੋਲੀਆਂ, ਖਣਿਜਾਂ, ਸਿਰਕਿਆਂ, ਕਿਆਰੀਆਂ, ਐਰਨਾਂ ਤੇ ਕਿੰਨਾ ਨੰਦ ਬਾਲੇ ਬਾਲੇ। ਪਰ ਉਹਨੇ ਤਾਂ ਕਾਨੂੰਨ ਇਹੋ ਜਿਹੇ ਬਣਾਏ ਪਏ ਆ ਵੀ ਨਾ ਆਹ ਨੰਦ ਨੇ ਇਹਨਾਂ ਨੂੰ ਮਿਲ ਜੇ। ਉਹ ਭੈਣ ਚੋ ਬਾਹਰਲੀਆਂ ਸਟੇਟਾਂ ਵਾਲੇ ਆ ਕੇ ਸਾਲੇ ਇੱਥੇ ਆ ਕੇ ਡੁਪਲੀਕੇਟ ਮਾਲ ਵੇਚ ਰਹੇ ਨੇ। ਉਹ ਤਾਂ ਸਰਕਾਰਾਂ ਨੂੰ ਪਸੰਦ ਹੈ ਵੀ ਆ ਕੇ ਭੁੱਕੀ ਚ ਰਲਾ ਕੇ ਫੀਮ, ਉਹਨੇ ਪਿੱਸੂਆਂ ਦੀ ਦਵਾਈ ਵੇਚਤੀ, ਕਿਸੇ ਨੇ ਕੈਮੀਕਲ ਦਵਾਈ ਰਤਨੀ ਹੈ ਉਹਦੇ ਵਿੱਚ ਕੈਮੀਕਲ ਪਾ ਕੇ ਵੇਚਤੇ ਹੈ। ਉਹ ਤੋਂ ਬਾਅਦ ਮੈਂ ਕਿਸੇ ਨੇ ਮਾੜਾ ਮੋਟਾ ਜੇ ਕੋਈ ਛਤਰ ਧਾਰਾ ਛਕਣਾ ਉਹ 'ਚ ਵੀ ਕੈਮੀਕਲ, ਹਨਾ, ਹਰ ਚੀਜ਼ 'ਚ ਕੈਮੀਕਲ, ਜਾਂ ਚਿੱਟਾ ਚਿੱਟਾ ਫਿੱਟਾ ਜਿਹੜਾ ਇਹ ਕੰਮ ਕਰਾਈ ਜਾਂਦੇ। ਸਰਕਾਰਾਂ ਜਿਹੜਾ ਰੈਵਨਿਊ ਗਲਤ ਚੁੱਕ ਰਹੀਆਂ, ਮੇਰੇ ਹਿਸਾਬ ਨਾਲ ਇਹਨਾਂ ਨਾਗਰਿਕ ਆਪਣੇ ਪੰਜਾਬ ਦਾ ਮਰ ਰਿਹਾ ਬ੍ਰਾਂਡਡ। ਇਹ ਸਰਕਾਰਾਂ ਦੀ ਗਲਤ ਪਾਲਿਸੀ ਹੈ। ਮੈਂ ਕਹਿੰਦਾ ਜਲਦ ਤੋਂ ਜਲਦ ਆਉਣ ਵਾਲੀਆਂ ਸਰਕਾਰਾਂ ਜਿਹੜੀਆਂ ਚੀਜ਼ਾਂ ਨੂੰ ਬੰਦ ਕਰੂੰਗੀਆਂ। ਘਰ ਘਰ ਤੁਹਾਨੂੰ ਅਚਾਰ, ਕਿਆਰੀਆਂ, ਜੋਤੇ, ਉਹ ਚੀਜ਼ਾਂ ਸਾਰੀਆਂ ਦਿੱਤੀਆਂ ਜਾਣਗੀਆਂ ਜੋ ਰਵਾਇਤਾਂ ਹੈ ਤੁਹਾਡੀਆਂ।
ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕੀਤੀ, ਅੱਗੇ ਵੀ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।